ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਜਿੱਥੇ ਰੱਬ ਮੇਰੇ ਮਾਂ ਪਿਓ ਨੂੰ ਲੈ ਕੇ ਗਿਆ ਸੀ, ਉੱਥੇ ਮੈਨੂੰ ਵੀ ਨਾਲ ਲੈ ਕੇ ਜਾ ਵੜਦਾ। ਇੰਨਾ ਜੋਗੇ ਛੱਡਿਆ ਸੀ ਮੈਨੂੰ ਇੱਥੇ। ਮੇਰੇ ਤਾਂ ਜੂਨ ਹੀ ਬਰਾਨ ਕਰ ਰੱਖੀ ਆ ਇਹਨਾਂ ਨੇ। ਮੇਰੀ ਕੋਈ ਗਲਤੀ ਵੀ ਨਹੀਂ ਹੈਗੀ, ਫੇਰ ਵੀ ਵੀਰੇ ਹੋਰ ਏਡੇ ਏਡੇ ਇਲਜ਼ਾਮ ਮੇਰੇ ਤੇ ਲਾਉਂਦੇ ਆ। ਨਾਲੇ ਉਹ ਤਾਂ ਮੇਰਾ ਭਰਾ, ਮੈਂ ਉਹਦੀ ਭੈਣ ਆ। ਕੋਈ ਆਪਣਾ ਆਪਦੀ ਭੈਣ ਨੂੰ ਏਦਾਂ ਕਿਵੇਂ ਕਹਿ ਸਕਦਾ? ਉਹ ਇੰਨੀ ਨਫ਼ਰਤ ਕਾਹਤੋਂ ਕਰਦੇ ਆ ਮੇਰੇ ਤੋਂ? ਮਾਂ, ਤੂੰ ਵੀ ਨਾਲ ਲੈ ਜਾਂਦੀ ਮੈਨੂੰ, ਕਿਉਂ ਛੱਡਿਆ ਇਹਨਾਂ ਜੋਗੇ ਮੈਨੂੰ? ਮੈਂ ਸਾਰਾ ਦਿਨ ਇੱਥੇ ਕੰਮ ਕਰਦੀ ਆ, ਤਾਂ ਵੀ ਮੇਰੇ ਕੋਈ ਕਦਰ ਨਹੀਂ ਹੈਗੀ। ਮੈਨੂੰ ਪੜ੍ਹਨ ਦਾ ਕਿੰਨਾ ਸ਼ੌਂਕ ਸੀ, ਮੈਂ ਚਾਹੁੰਦੀ ਸੀ ਮੈਂ ਪੜ੍ਹ ਲਿਖ ਕੇ ਨਾ ਟੀਚਰ ਲੱਗਾਂ, ਮੈਂ ਮੈਡਮ ਲੱਗਣਾ ਚਾਹੁੰਦੀ ਸੀ, ਪਰ ਚਾਚੀ ਨੇ ਦਸਵੀਂ ਚ ਹੀ ਹਟਾ ਲਿਆ ਮੈਨੂੰ। ਮੈਂ ਤਾਂ ਵੀ ਨਹੀਂ ਕੁਝ ਬੋਲੀ, ਪਰ ਫਿਰ ਵੀ ਨਹੀਂ ਇਹ ਮੇਰਾ ਮੋਹ ਕਰਦੇ। ਮੈਂ ਵੀਰੇ ਦਾ, ਚਾਚੀ ਦਾ, ਚਾਚੇ ਦਾ ਸਾਰਾ ਦਾ ਇੰਨਾ ਕਰਦੀ ਆ। ਮੈਂ ਚਾਚੇ ਅੱਗੇ ਤਾਂ ਤਾਂ ਚੁੱਪ ਕਰ ਜਾਂਦੀ ਆ, ਹੱਸਣ ਲੱਗ ਜਾਂਦੀ ਆ ਵੀ ਚਾਚੇ ਦੇ ਦਿਲ ਤੇ ਕੁਝ ਨਾ ਬੀਤੇ। ਇੱਕ ਉਹੀ ਤਾਂ ਹੈਗਾ ਘਰੇ ਜਿਹੜਾ ਮੇਰਾ ਇੰਨਾ ਮੋਹ ਕਰਦਾ, ਮੇਰੀ ਸਪੋਰਟ ਕਰਦਾ। ਨਹੀਂ ਸਾਰੇ ਮੇਰੇ ਖਿਲਾਫ ਆ। ਮੇਰੇ ਤਾਂ ਨਾਨਕੇ ਵੀ ਨਹੀਂ ਇੱਥੇ ਆਉਂਦੇ, ਮੇਰਾ ਹਾਲ ਚਾਲ ਪੁੱਛਦੇ। ਉਹਨਾਂ ਨੇ ਵੀ ਮੈਨੂੰ ਜਮਾਂ ਪਰਾਈ ਕਰਤਾ, ਜਿਵੇਂ ਮੈਂ ਉਹਨਾਂ ਦੀ ਕੁਛ ਲੱਗਦੀ ਨਹੀਂ ਹੁੰਦੀ। ਡੈਡੀ, ਤੂੰ ਇੱਥੇ ਹੁੰਦਾ ਤਾਂ ਆਹ ਸਾਰਾ ਕੁਝ ਮੇਰੇ ਨਾਲ ਨਾ ਹੁੰਦਾ।
ਰੋਲੀ ਨਹੀਂ, ਜਿਹੜਾ ਨਾਨਕਿਆਂ ਨੂੰ ਯਾਦ ਕਰ ਕਰ ਰੋਨੀ ਹੈ ਨਾ, ਪਤਾ ਕਿਉਂ ਨਹੀਂ ਤੈਨੂੰ ਲੈ ਕੇ ਜਾਂਦੇ ਜਾਂ ਕਿਉਂ ਨਹੀਂ ਮਿਲਣ ਆਉਂਦੇ? ਉਹਨਾਂ ਨੂੰ ਪਤਾ ਹੈ ਵੀ ਜਦ ਤੂੰ ਹੋਈ ਤੀ ਨਾ, ਹੂੰ, ਉਹਦੀ ਖਾ ਗਈ ਤੀ ਆਪਦੀ ਮਾਂ ਨੂੰ ਕਲੈਣੀ ਏ, ਤਾਂ ਨਹੀਂ ਤੈਨੂੰ ਯਾਦ ਕਰਦੇ। ਬੇਭਾਗੀ ਏ ਤੂੰ ਉਹਨਾਂ ਵਾਸਤੇ।
ਤੇ ਚਾਚੀ ਮੈਨੂੰ ਗਲ ਗੂਠਾ ਦੇ ਕੇ ਮਾਰ ਦੇਣਾ, ਇਹੋ ਜਿਹੀ ਜ਼ਿੰਦਗੀ ਨਾਲ ਤਾਂ ਮੈਂ ਮਰੀ ਚੰਗੀ ਆ, ਜਦੋਂ ਮੈਂ ਇੰਨੀ ਭੈੜੀ ਲੱਗਦੀ ਆ।
ਤੈਨੂੰ ਮਾਰਦੀ ਨਹੀਂ ਪੁੱਤ ਮੈਂ, ਤੇਰਾ ਮੈਂ ਵਿਆਹ ਕਰੂੰਗੀ, ਕਰਵਾਏਂਗੀ ਨਾ ਜਿੱਥੇ ਮੈਂ ਕਹੂੰਗੀ?
ਚਾਚੀ, ਹੁਣ ਤੱਕ ਤੇਰੀ ਹੀ ਮੰਨੀਆਂ ਨੇ, ਮੈਂ ਅੱਗੇ ਵੀ ਮੰਨ ਲੂੰਗੀ, ਕੋਈ ਗੱਲ ਨਹੀਂ। ਜਿਵੇਂ ਤੂੰ ਕਰੇਂਗੀ ਸਾਰਾ ਕੁਝ ਠੀਕ ਹੀ ਆ ਮੇਰੇ ਲਈ।
ਚੱਲ ਠੀਕ ਆ, ਅਸੀਂ ਮੁੰਡਾ ਦੇਖ ਰੱਖਿਆ, ਬਸ ਸਾਡੀ ਹਾਂ 'ਚ ਹਾਂ ਹੀ ਰੱਖਣੀ ਆ ਤੂੰ, ਸੁਣ ਗਿਆ? ਤੇਰੇ ਚਾਚੇ ਨੂੰ ਇਹੀ ਕਹਿਣਾ ਤੂੰ ਵੀ ਮੈਨੂੰ ਮੁੰਡਾ ਪਸੰਦ ਆ। ਜੇ ਉਹਦੇ ਮੂਹਰੇ ਨਾ ਕਰਤੀ ਨਾ ਤੂੰ, ਫੇਰ ਦੇਖ ਲਈ ਘਰ ਦੇ ਵਿੱਚ ਕੀ ਤੂਫਾਨ ਲੈ ਕੇ ਆਉਣੀ ਆ ਮੈਂ।
ਕੋਈ ਨਾ ਚਾਚੀ, ਮੈਂ ਤੈਨੂੰ ਹਮੇਸ਼ਾ ਆਪਦੀ ਮਾਂ ਹੀ ਸਮਝਿਆ, ਪਰ ਪਤਾ ਨਹੀਂ ਤੂੰ ਮੈਨੂੰ ਆਪਦੀ ਧੀ ਕਿਉਂ ਨਹੀਂ ਸਮਝਦੀ। ਜਿਵੇਂ ਮੇਰੀ ਮਾਂ ਕਰੂਗੀ ਨਾ ਮੇਰੇ ਲਈ ਬਹੁਤ ਚੰਗਾ, ਤੂੰ ਕਿਹੜਾ ਮਾੜਾ ਕਰੇਂਗੀ, ਮੇਰਾ ਚੰਗਾ ਹੀ ਕਰੇਂਗੀ।
ਚੱਲ ਠੀਕ ਆ, ਹੁਣ ਐਵੇਂ ਰੋਜ਼ ਨਾ ਇੱਥੇ ਬਹਿ ਕੇ, ਠੀਕ ਆ, ਕੋਈ ਦਾਲ ਸਬਜ਼ੀ ਕੱਟ ਲਾ।
ਕਰ ਲੈਣੀ ਚਾਚੀ ਗੱਲ।
ਚੌਵੀ ਘੰਟੇ ਆਹੀ ਚੱਚਰ ਨੇ ਰੋਣਾ ਧੋਣਾ, ਸੋਗ ਪਾਉਂਦਾ ਹੋਵੇ।
ਲੈ ਦੱਸ ਹੁਣ ਚਾਹ ਨੂੰ ਕੀ ਸੀ?
ਚਾਹ ਤਾਂ ਹੁਣ ਅੱਜ ਕੱਲ ਹੱਥ ਹੀ ਬਣਦਾ, ਸਿਆਲ ਹੈਗਾ, ਲੈ ਪੀ ਲੈ ਚਾਹ।
ਚਾਹ ਤਾਂ ਮਾਂ ਜੀ ਮੈਂ ਪੀ ਕੇ ਆਈ ਆ।
ਅੱਛਾ।
ਹੋਰ ਸੁਣਾ।
ਮੈਂ ਤਾਂ ਠੀ- ਠੀਕ ਹੈ, ਬਸ ਕੀ ਸੁਣਾਵਾਂ, ਉਹੀ ਕੰਮ ਆਈ ਆ ਜਿਹੜਾ ਤੂੰ ਕਿਹਾ ਸੀ।
ਆਹੋ ਠੀਕ ਹੈ। ਤੇ ਆਪਾਂ ਤਾਂ ਨਾ ਕੁੜੀ ਬਾਈ ਚਤਰ ਚਲਾਕ ਨਾ ਹੋਵੇ, ਭੋਲੀ ਹੋਵੇ।
ਨੀ ਕੁੜੀ ਨਹੀਂ ਚਾਤਰ ਚਲਾਕ, ਭੋਲੀ ਹੈ ਕੁੜੀ।
ਅੱਛਾ।
ਹਾਂ।
ਚੰਗਾ, ਤੂੰ ਆਪਣਾ ਨਾ ਪਿੰਡ ਚ ਨਾ ਗੱਲ ਪਤਾ ਲੱਗ ਜੇ।
ਲੈ ਪਿੰਡ 'ਚ ਕੀ ਪਤਾ ਲੱਗੂਗਾ, ਉਹੀ ਗੱਲਾਂ ਕਰੀ ਜਾਂਦੇ ਨਾ ਮਾਂ ਜੀ ਤੂੰ।
ਆਪ- ਪਿੰਡ ਚ ਆਪਾਂ ਲੁਕੋ ਰੱਖਣੀ ਆ ਗੱਲ।
ਤੈਨੂੰ ਮੈਂ ਕਹਿ ਤਾ ਨਾ, ਇਹ ਗੱਲ ਮੇਰੇ ਤੇ ਛੱਡ ਦੇ ਤੂੰ। ਜਿਹੜੀ ਤੈਨੂੰ ਮੈਂ ਗੱਲ ਕਹੀ ਹੈ, ਇੱਕ ਗੱਲ ਦਾ ਧਿਆਨ ਰੱਖੀ, ਉਹਦਾ ਚਾਚਾ ਬਹੁਤ ਚਾਤਰ ਚਲਾਕ ਹੈ।
ਅੱਛਾ।
ਠੀਕ ਹੈ, ਉਹ ਸਾਰਿਆਂ ਨੂੰ ਜਾਣਦਾ ਹੈ।
ਹਾਂ ਹਾਂ
ਬਸ ਕਿਸੇ ਗੱਲ ਦਾ ਉਹਦੇ ਕੋਲੇ ਨਾ ਪਤਾ ਲੱਗਣ ਦੇਈ। ਹਾਂ,
ਹਾਂ, ਉਹ ਪਿੰਡ ਚ ਨਾ ਕੋਈ ਗੱਲ ਪੁੱਛਣ, ਆਪਣੇ ਕੋਲ ਬਥੇਰਾ ਪੈਸਾ, ਬਥੇਰੀ ਜਾਇਦਾਦ ਹੈ।
ਬਸ ਫਿਰ ਪੈਸਾ ਨਾ, ਠੀਕ ਹੈ ਨਾ, ਤੂੰ ਮੈਨੂੰ ਅੱਧੇ ਪੈਸੇ ਦੇ ਦੇ, ਮੈਂ ਅਗਲਿਆਂ ਨੂੰ ਫੜਾਵਾਂ।
ਆਪਾਂ ਤਾਂ ਜਿਹੜੀ ਚੀਜ਼ ਦੀ ਘਾਟ ਹੈ ਉਸੇ ਦੀ ਹੈ, ਤੈਨੂੰ ਪਤਾ।
ਉਹ ਤਾਂ ਤੇਰੀ ਘਾਟ ਮੈਂ ਪੂਰੀ ਕਰ ਦੂੰਗੀ, ਤੈਨੂੰ ਮੈਂ ਆਖਿਆ ਸੌ ਹੱਥ ਰੱਸਾ ਸਿਰੇ ਤੇ ਗੰਢ, ਜਦੋਂ ਤੈਨੂੰ ਮੈਂ ਇੱਕ ਵਾਰੀ ਦੱਸਤਾ।
ਤੂੰ ਮੈਨੂੰ ਤੇਰਾ ਕੁੜੀ ਤਾਂ ਦਿਖਾ।
ਤੇ ਕੁੜੀ ਵੀ ਦਿਖਾਉਂਗੀ, ਤੂੰ ਪੈਸੇ ਤਾਂ ਦੇ ਅੱਧੇ ਮੈਨੂੰ।
ਪੈਸੇ ਤਾਂ ਮੈਂ ਤੈਨੂੰ ਦੇ ਦੂੰ।
ਤੂੰ ਮੈਨੂੰ ਪੈਸੇ ਅੱਧੇ ਦੇ, ਮੈਂ ਤੈਨੂੰ ਕੁੜੀ ਦਿਖਾ ਦੂੰਗੀ। ਕੁੜੀ ਬਥੇਰੀ ਸਿਆਣੀ ਐ, ਸੋਹਣੀ ਐ, ਸੁਨੱਖੀ ਐ।
ਠੀਕ ਹੈ।
ਹਾਂ, ਤੇ ਉਹ ਨਾ ਆਪਣੇ ਚਾਚੇ ਚਾਚੀ ਕੋਲੇ ਰਹਿੰਦੀ ਐ।
ਅੱਛਾ।
ਹਾਂ, ਤੇ ਉਹਦਾ ਚਾਚਾ ਤਾਂ ਇੰਨਾ ਪਿਆਰ ਕਰਦਾ ਉਹਨੂੰ ਬਹੁਤ ਜ਼ਿਆਦੇ ਹੈਂ, ਤੇ ਜਿਹੜੀ ਚਾਚੀ ਐ ਉਹ ਥੋੜੀ ਜਿਹੀ ਨਫ਼ਰਤ ਕਰਦੀ ਐ ਉਹ ਤੋਂ।
ਅੱਛਾ। ਅੱਛਾ।
ਹਾਂ, ਸਾਰਾ ਦਿਨ ਤਾਂ ਉਹ ਕੰਮ ਕਰਾਉਂਦੀ ਐ, ਤੇ ਉਹਦਾ ਚਾਚਾ ਤਾਂ ਕਹਿੰਦਾ ਭਾਈ ਮੈਂ ਦੇਖੂੰਗਾ ਪੜਤਾਲੂੰਗਾ, ਵਧੀਆ ਰਿਸ਼ਤਾ ਕਰੂੰਗਾ।
ਅੱਛਾ।
ਤੇ ਮੈਂ ਤਾਂ ਉਹਨੂੰ ਕਿਹਾ ਵੀ ਭਾਈ ਨੰਬਰਦਾਰਾਂ ਦਾ ਮੁੰਡਾ ਹੈ।
ਅੱਛਾ।
ਹੈਂ,
ਤੇ ਕੁੜੀ ਸੋਹਣੀ ਹੈ ਪੂਰੀ?
ਕੁੜੀ ਤਾਂ ਮੈਂ ਤੈਨੂੰ ਦੱਸਤਾ ਬਥੇਰੀ ਸੋਹਣੀ ਐ ਕੁੜੀ ਤਾਂ।
ਚੱਲ ਚੰਗਾ, ਮੈਂ ਤਾਂ ਆਪਾਂ ਤੋਂ ਕੰਮ ਕਰਾਇਆ ਕਰਗੀ।
ਹਾਂ, ਕੰਮ ਕਾਰ ਬਥੇਰਾ ਕਰੂਗੀ, ਸਾਰਾ ਹੀ ਕੰਮ ਕਾਰ ਕਰੂਗੀ ਤੇਰਾ।
ਠੀਕ ਹੈ, ਵੀ ਮੂਹਰੇ ਨਾ ਬੋਲਦੀ ਹੋਵੇ।
ਹਾਂ, ਤੇ ਜਮਾ ਨੀ ਬੋਲਦੀ ਤੇਰੇ ਮੂਹਰੇ। ਤੇ ਤੂੰ ਮੈਨੂੰ ਪੈਸੇ ਫੜਾ ਕੇ ਰਾ।
ਠੀਕ ਹੈ। ਪੈਸੇ ਤੈਨੂੰ ਮੈਂ ਫੜਾ ਦੇਣੀ ਆ, ਕੋਈ ਨੀ, ਤੂੰ ਚਾਹ ਪੀ ਲਾ।
ਹੂੰ, ਚਾਹ ਤਾਂ ਮੈਂ ਪੀ ਜਾਂਦੀ ਆ, ਕੋਈ ਨਾ, ਤੇ ਤੂੰ ਮੈਨੂੰ ਉਹ ਕਰ ਦੇ ਬਸ। ਤੱਤੀ ਵਾਲੀ ਐ।
ਕੋਈ ਨੀ, ਸਿਆ ਤੱਤੀ ਕੀ ਹੈ, ਹੁਣ ਕਿਹੜਾ ਗਰਮੀ ਦਾ ਮਹੀਨਾ।
ਮੈਂ ਤਾਂ ਐਂ ਗੱਪ ਮਾਰਿਆ ਸੀ।
ਅੱਛਾ।
ਹਾਂ, ਮੈਂ ਕਿਹਾ ਮੈਂ ਤਾਂ ਇਹਦੀ ਭਰਜਾਈ ਦੇ ਰਿਸ਼ਤੇਦਾਰੀ ਚੋਂ ਐ, ਮੈਂ ਕਿਹਾ ਮਾਸੀ ਲੱਗਦੀ ਐ।
ਹਾਂ, ਆਹੋ ਠੀਕ ਹੈ।
ਹਾਂ, ਐਂ ਰਿਸ਼ਤੇਦਾਰ ਨਹੀਂ ਬਣ ਕੇ ਗਈ ਸੀ ਉਹਨਾਂ ਦੇ ਘਰ।
ਹਾਂ, ਪੂਰੀ ਉਹ ਰਹੀ ਚੰਟ।
ਹਾਂ, ਮੈਂ ਤਾਂ ਚੰਟੀ ਆ, ਤੂੰ ਚੰਟ ਬਣ। ਚੱਲ ਮੈਨੂੰ ਪੈਸੇ ਦੇ।
ਮੈਂ ਤਾਂ ਚੰਟੀ ਹਾਂ, ਕੋਈ ਨੀ, ਮੈਂ ਤੈਨੂੰ ਦੇਣੀ ਆ ਪੈਸੇ।
ਹਾਂ, ਲਿਆ ਪੈਸੇ ਕੇਰਾ।
ਵੇ ਇੱਧਰ ਨੂੰ ਕਿੱਧਰ ਬੁੱਥਾ ਚੱਕਿਆ? ਉਰੇ ਆ ਮੇਰੇ ਕੋਲ।
ਹਾਂ ਮਾਂ।
ਆ ਦੇਖਦਾ ਤੇਰੇ ਪਿਓ ਨੂੰ ਕਿਵੇਂ ਘਿਓ ਮੱਖਣੀ ਹੋ ਜਾਂਦੇ ਨੇ ਇੱਕ ਦੂਜੇ ਨਾਲ। ਇਹਦੀ ਤਾਂ ਇਹ ਇੰਨੀ ਮੇਰ ਲੈਂਦਾ ਜਿੰਨੀ ਕਹਿ ਦੇ। ਦੇਖ ਲੈ, ਪੈਣ ਦਿੱਤਾ ਪੈਰਾਂ ਤੇ ਪਾਣੀ।
ਉਹ ਮੇਰੀ ਗੱਲ ਸੁਣ ਮਾਂ, ਬੋਲ ਤਾਂ ਮੈਂ ਵੀ ਸਕਦਾ ਸੀ, ਜਾਣ ਕੇ ਨਹੀਂ ਬੋਲਿਆ। ਕੁੜੀ ਦੀ ਕੋਈ ਗਲਤੀ ਹੈ ਨਹੀਂ ਸੀਗੀ। ਉਹ ਜਿਹੜਾ ਮੁੰਡਾ ਨਾ, ਉਹ ਹੈ ਹੀ ਲਫਾਂਡਰੂ ਆ। ਪਹਿਲਾਂ ਨਾ ਗੇਲੇ ਕੀ ਕੁੜੀ ਨੂੰ ਛੇੜਦਾ ਹੁੰਦਾ ਸੀ ਆਈ, ਉਹਨੇ ਤਾਂ ਬੀਹਾਂ ਤੋਂ ਛਿੱਤਰ ਖਾਦੇ ਆ।
ਹੁਣ ਆਪਾਂ ਐ ਕਿਵੇਂ ਕਹਿ ਦਈਏ?
ਬੇ ਮੈਂ ਸਾਰੀ ਗੱਲਬਾਤ ਜਾਣਦੀ ਆ, ਇਹ ਤਾਂ ਮੈਨੂੰ ਵੀ ਪਤਾ ਵੀ ਇਹਦੀ ਕੋਈ ਗਲਤੀ ਨਹੀਂ, ਪਰ ਤੂੰ ਅਕਲ ਤੇ ਹੱਥ ਮਾਰ ਕਾਮਲਿਆ।
ਉਹ ਅਕਲ ਤੇ ਹੱਥ ਤਾਂ ਮੈਂ ਮਾਰੀ ਜਾਂਦਾ, ਮੈਨੂੰ ਪਤਾ ਹੈ, ਤੂੰ ਜਿਹੜਾ ਕੁਝ ਕਹਿਣਾ ਚਾਹੁੰਦੀ ਆ ਵੀ ਆਪਾਂ ਨੂੰ ਬਹਾਨਾ ਚਾਹੀਦਾ ਸੀ, ਉਹ ਮਿਲ ਗਿਆ, ਆਈ ਕਹਿਣਾ ਚਾਹੁੰਦੀ ਆ।
ਹਾਂ, ਹੁਣ ਇਹ ਤੇ ਆਪਾਂ ਜ਼ੋਰ ਪਾਉਣੇ ਆਂਗੇ, ਠੀਕ ਆ ਵੀ?
ਇਹਦੇ ਤੇ ਤਾਂ ਤੂੰ ਜ਼ੋਰ ਐ ਪਾ, ਇਹਨੂੰ ਕਹਿ ਵੀ ਦੇਖ ਲੈ ਕਿੱਡੀ ਗਲਤੀ ਕਰਤੀ ਕੁੜੀ ਨੇ, ਭਈ ਹੁਣ ਤਾਂ ਇਹਨੂੰ ਵਿਆਹੁਣਾ ਪਊ, ਤੂੰ ਜਿੱਥੇ ਕਹਿਣਾ, ਠੀਕ ਆ ਨਾ?
ਹਾਂ।
ਤੇ ਨਾਲੇ ਇੱਕ ਗੱਲ ਹੋਰ, ਅੱਜ ਆਊਗੀ ਉਹ ਪੈਸੇ ਦੇਣ, ਮੈਨੂੰ ਫੋਨ ਲਾਇਆ ਸੀਗਾ, ਕਹਿੰਦੀ ਪੈਸੇ ਵਾਲਿਆਂ ਦੀ ਗਈ ਵੀ ਆ ਮੈਂ, ਠੀਕ ਆ ਨਾ?
ਹੂੰ
ਤੇ ਫੜਾਊਗੀ, ਪਤਾ ਨਾ ਲੱਗੇ ਉਹਨੂੰ।
ਤੇ ਫੜਾਊਗੀ ਕਿਹੜੇ ਟਾਈਮ? ਟਾਈਮ ਟੂਮ ਤਾਂ ਪੱਕਾ ਕਰ ਲੈਂਦਾ ਉਹਦੇ ਨਾਲ
ਉਹ ਫੋਨ ਲਾਊਗੀ ਮੈਨੂੰ, ਫੋਨ ਲਾ ਕੇ ਦੱਸੂਗੀ।
ਮਾੜਾ ਮੋਟਾ। ਵੀ ਮਾੜਾ ਮੋਟਾ ਇਹ ਵੀ ਉਹਨਾਂ ਪਰਾਂ ਹੋਵੇ,
ਉਹ ਗੱਲ ਤਾਂ ਚਾਰ ਲੱਖ ਦੀ ਲਿਫਾਫੇ ਚ ਪਾ ਕੇ ਫੜਾ ਦੂਗੀ।
ਫੇਰ ਵੀ ਤੈਨੂੰ ਪਤਾ ਹੀ ਹੈ ਵੀ ਕਿਹਾ ਜਿਹਾ ਇਹ। ਉਦੋਂ ਦੇਖ ਲੈ ਸਾਹ ਹੀ ਡਾਤੇ ਤੇ ਵਿੱਚ ਉਹਦੇ।
ਉਹ ਕੋਈ ਨਾ, ਤੂੰ ਬੇਫਿਕਰ ਹੋ ਜਾ, ਮੈਂ ਹੈਗਾ ਨਾ, ਜਾਂ ਮੈਂ ਬਾਹਰ ਦੀ ਵਾਰ ਫੜ ਲਊਂਗਾ, ਠੀਕ ਹੈ ਨਾ? ਨਾਲੇ ਦਸ ਵੀਹ ਹਜ਼ਾਰ
ਕੀ
ਰੱਖ ਲੂੰ ਵਿੱਚੋਂ।
ਕੰਨ ਤੇ ਮਾਰੂ ਮੈਂ ਤੇਰੇ, ਉਹਨਾਂ ਚੋਂ ਨਾ ਇੱਕ ਰੁਪਈਆ ਵੀ ਰੱਖੀ। ਤੈਨੂੰ ਉਹਦੇ ਦਸ ਹਜ਼ਾਰ ਲੈ ਕੇ ਨਹੀਂ ਦਿੱਤਾ ਹੈਗਾ
ਦਸ ਹਜ਼ਾਰ ਹਲੇ ਅੜੀ ਪਿਆ ਉਹ।
ਨਾ ਤੈਂ ਕਰਨੇ ਕੀ ਨੇ ਪੈਸੇ?
ਉਹ
ਊਈਂ ਫਿਰ ਮੂੰਹ ਨਾ ਅੱਡਿਆ ਕਰ।
ਸਮਝ ਲਿਆ ਕਰਨਾ ਮਾੜੇ ਮੋਟਾ ਮਾਂ।
ਕੀ ਸਮਝ ਲਿਆ ਕਰਾਂ? ਆ ਮੰਡੀਰ ਨਾਲ ਹੀ ਫਿਰਨਾ ਤੈਨੇ ਹੈ?
ਫੇਰ ਫਿਰ
ਅਖੇ ਦਸ ਵੀਹ ਹਜ਼ਾਰ ਮੈਨੂੰ ਦੇ ਦੇ।
ਮੁਫਤ ਦੀ ਆ, ਜਿਹਨੂੰ ਵਿਆਹਾਂਗੇ ਦਾ ਫਾਹਾ ਵੱਢਾਂਗੇ, ਦਸ ਲੱਖ ਕੋਲੋਂ ਲਾਉਣਾ ਪਊ। ਜੇ ਮੈਂ ਦਸ ਹਜ਼ਾਰ ਵਰਤੂੰ, ਉਹ ਨੀ ਤੈਨੂੰ ਉਹ ਹਾਨਾ ਹੁੰਦਾ, ਉਹ ਤਾਂ ਤੇਰੇ ਚੁੱਭਣ ਲੱਗ ਜਾਊਗਾ।
ਆ ਗਿਆ ਵੀਹ ਤੋਂ ਦਸ ਤੇ। ਮੇਰੀ ਗੱਲ ਸੁਣ ਲੈ, ਲੈਣੇ ਹੋਣਗੇ ਨਾ ਪੰਜ ਹਜ਼ਾਰ ਦਊਂਗੀ, ਠੀਕ ਆ, ਵਿੱਚੋਂ ਨਹੀਂ ਇੱਕ ਰੁਪਈਆ ਨਹੀਂ ਦਿੰਦੀ ਹੈਗੀ ਤੈਨੂੰ।
ਤੇ ਤੂੰ ਕਿੱਥੇ ਲੈ ਕੇ ਜਾਣੇ ਆ?
ਤੇ ਤੂੰ ਕਿੱਥੇ ਲੈ ਕੇ ਜਾਣੇ ਨੇ? ਸਾਂਭ ਕੇ ਰੱਖੂੰਗੀ, ਕਿਸੇ ਨਾ ਕਿਸੇ ਕੰਮ ਆ ਜਾਂਦੇ ਨੇ।
ਮੇਰਾ ਤਾਂ ਖਾਣ ਦਾ ਟਾਈਮ ਆ।
ਤੇਰਾ ਖਾਣ ਦਾ ਟਾਈਮ ਹੈ, ਗੱਡੀ ਲੈ ਲਾਂਗੇ ਆਪਾਂ।
ਉਹ ਆਉਂਦਾ ਮੈਨੂੰ ਲੱਗਦਾ। ਚੱਲ ਠੀਕ ਆ, ਗੱਲ ਨਾ ਸੁਣ ਲੈ, ਠੀਕ ਆ? ਮੈਂ ਤਾਂ ਪੈਣਾ ਜਾ ਕੇ ਘੰਟਾ, ਮੈਨੂੰ ਨਾ ਠਾਈ। ਜਦੋਂ ਮੈਨੂੰ ਉਹਦਾ ਫੋਨ ਆ ਗਿਆ ਨਾ, ਮੈਂ ਉਦੋਂ ਹੀ ਜਾਊਂਗਾ, ਠੀਕ ਆ ਨਾ?
ਚੱਲ ਠੀਕ ਆ, ਚੰਗਾ।
ਜਾਂ ਮਾਰ ਲਾ ਮਾਂਜਾ, ਨਾਲੇ ਉਹਦੇ ਤੋਂ ਮਰਵਾ ਲਾ ਮਾਂਜਾ, ਇੱਥੇ ਬਿੱਲ ਵੀ ਪੈ ਗਈ ਹੋਊ ਹੁਣ।
ਲੈ ਹੁਣ ਬੂਕ ਲੈਣ ਦੇ, ਉਹਦੇ ਗਲ ਲੱਗ ਲੱਗ ਕੇ ਮਨਾ ਲੈਣ ਦੇ ਸੋਗ ਜਿਹੜਾ ਮਨਾਉਂਦੀ ਆ। ਤੂੰ ਪੈ ਜਾ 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 ਕੇ, ਮੈਨੂੰ ਤਾਂ ਪਤਾ ਮੈਨੂੰ ਹੀ ਮਰਨੇ ਪੈਂਦੇ ਨੇ ਕੰਮ। ਉਹ ਤਾਂ ਕੂੜਾ ਸੱਟਣ ਵਗ ਜੇ ਉਹ ਥੋੜਾ।
ਹਲੋ ਚਾਚਾ ਜੀ।
ਬਣਾ ਲੈ ਬੱਚਾ।
ਹਾਂਜੀ,
ਓਹੋ ਹੋ ਹੋ।
ਗਰਮ ਆ?
ਤੇ ਤੇਰੀ ਚਾਹ ਕਿੱਥੇ ਗਈ?
ਨਾ ਚਾਚਾ ਜੀ, ਮੈਂ ਨੀ ਚਾਹ ਪੀਂਦੀ, ਮੈਂ ਨਾ ਪੀ ਲਈ ਸੀਗੀ ਚਾਹ ਤਾਂ ਕਰਕੇ।
ਲੈ ਚਾਹ ਤਾਂ ਪੀ ਲਿਆ ਕਰ ਪੁੱਤ, ਖਾਣ ਪੀਣ ਦੀ ਘੋਲ ਨਾ ਕਰਿਆ ਕਰ, ਠੀਕ ਹੈ ਨਾ?
ਨਹੀਂ ਨਹੀਂ ਚਾਚਾ, ਹਾਂ ਖਾ ਪੀ ਤਾਂ ਮੈਂ ਲੈਨੀ ਆ।
ਹਾਂ, ਖਾਣ ਪੀਣ ਦੀ ਕਦੇ ਘੋਲ ਨਾ ਕਰੇ, ਠੀਕ ਹੈ ਨਾ? ਦਾਣੇ ਦਾਣੇ ਤੇ ਲਿਖਿਆ ਹੁੰਦਾ ਖਾਣ ਵਾਲੇ ਦਾ ਨਾਂ, ਇਹ ਤਾਂ ਤੇਰੇ ਹਿੱਸੇ ਦਾ ਤੈਨੂੰ ਮਿਲਦਾ ਹੀ ਰਹਿਣਾ, ਠੀਕ ਹੈ ਨਾ?
ਸਹੀ ਗੱਲ ਹੈ ਚਾਚਾ।
ਹਾਂ।
ਨਾਲੇ ਚਾਚਾ ਮੈਂ ਐਂ ਕਹਿੰਦੀ ਸੀ ਵੀ ਮੈਂ ਕੱਪੜੇ ਸਿਉਣ ਨਾ ਲੱਗ ਜਾ, ਵੀ ਕੋਈ ਕੰਮ ਤਾਂ ਮੈਂ ਕਰਾਂ, ਵੀ ਘਰੇ ਸਾਰਾ ਦਿਨ ਵਿਹਲੀ ਹੁੰਨੀ ਕੰਮ ਕਾਰ ਕਰਕੇ ਹੈ, ਕਿਸੇ ਕੋਲ ਚਾਚੀ ਕੋਲ ਸਿੱਖਣ ਜਾ ਵੜਿਆ ਕਰੂ ਫਿਰ ਘਰੇ।
ਤੇ ਜਾ ਵੜਿਆ ਕਰ ਪੁੱਤ, ਮੈਂ ਤੈਨੂੰ ਕਦੋਂ ਜਵਾਬ ਦਿੱਤਾ? ਸਮਾਂ ਦੀ ਚੰਗੀ ਗੱਲ ਹੈ, ਚੰਗਾ ਘਰ ਮਿਲੂ, ਵਾਲਾ ਕਹੂਗਾ ਕੁੜੀ ਦਾ ਹੱਥਾਂ 'ਚ ਆਹ ਗੁਣ ਆ ਵੀ ਕੱਪੜੇ ਲੀੜੇ ਵੀ ਸਿਉਂ ਲੈਂਦੀ ਐ। ਹੁਣ ਘਰ ਦਾ ਕੰਮ ਤੈਨੂੰ ਸਾਰਾ ਹੀ ਆਉਂਦਾ ਤੇ ਲੀੜੇ ਸਿਉਣ ਲੱਗ ਜਾਏਂਗੀ ਤਾਂ ਹੋਰ ਵੀ ਵਧੀਆ ਗੱਲ ਹੈ।
ਚਾਚੀ ਨਾਲ ਗੱਲ ਕਰਨੀ ਪਊ, ਉਹ ਤਾਂ ਜਾਣ ਹੀ ਦਿੰਦੀ ਘਰੋਂ ਬਾਹਰ ਕਿਸੇ ਪਾਸੇ।
ਹੂੰ ਹੁਣੇ ਤਾਂ ਉਹਨੇ ਜੇ ਤੂੰ ਗੱਲ ਕਰ ਲਈ ਫਿਰ ਕਿਹੜਾ ਜਾਣ ਦੇਣਾ, ਤੈਨੂੰ ਪਤਾ ਹੋਵੇ ਤੇਰੀ ਚਾਚੀ ਦੇ ਸੁਭਾਅ ਦਾ, ਉਹ ਤਾਂ ਹੀ ਹੈ ਜੀ।
ਤੇ ਫਿਰ ਚਾਚਾ ਜੀ ਹੁਣ ਕਰਾਂਗੇ ਕੀ ਜਾ?
ਕੋਈ ਨਹੀਂ, ਜਦੋਂ ਜਦੋਂ ਮੈਂ ਹੈਗਾ ਨਾ ਪੁੱਤ, ਬਸ ਕੋਈ ਗੱਲ, ਤੈਨੂੰ ਵਧੀਆ ਮਸ਼ੀਨ ਵੀ ਲਿਆ ਦੂੰ, ਕਿਰਾ ਤੂੰ ਜਾਇਆ ਕਰ, ਚਾਚੀ ਨਾਲ ਗੱਲ ਕਰਿਆ ਉਹਨਾਂ ਨਾਲ, ਠੀਕ ਹੈ ਨਾ? ਤੈਨੂੰ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਨਾਲੇ ਇਹਨਾਂ ਦੀ ਟੈਨਸ਼ਨ ਲੈਣ ਦੀ ਜਮੀ ਲੋੜ ਨਹੀਂ।
ਕੁਛ ਤਾਂ ਮਾੜੇ ਮੋਟੇ ਮੈਨੂੰ ਆਉਂਦੇ ਵੀ ਆ ਚਾਚਾ ਜੀ।
ਬਸ ਬਸ ਬਸ, ਤੂੰ ਹੁਣ ਆਪਦਾ ਕੰਮ ਕੰਮ ਜਾਰੀ ਰੱਖ, ਜੇ ਤੈਨੂੰ ਜੋ ਪਸੰਦ ਆ ਨਾ ਪੁੱਤ ਉਹ ਕਰ ਲੈ। ਕੱਲ ਨੂੰ ਬਗਾਨੇ ਘਰੇ ਆ ਕੇ ਮੈਨੂੰ ਐ ਨਾ ਕਹਦੀ ਮੇਰੇ ਚਾਚੇ ਨੇ ਮੇਰੀ ਯਾਰ ਰੀਝ ਪੂਰੀ ਨਹੀਂ ਕੀਤੀ,
ਨਹੀਂ ਨਹੀਂ ਚਾਚਾ ਜੀ, ਜਮੇ ਹੀ ਨਹੀਂ ਕਹਿੰਦੀ ਹੈ, ਤੁਸੀਂ ਤਾਂ ਇੰਨੇ ਸ਼ੌਂਕ ਪੂਰੇ ਕਰਦੇ ਹੋ ਮੇਰੇ।
ਠੀਕ ਹੈ ਨਾ? ਹਾਂ ਬਸ ਤੂੰ ਬੇਫਿਕਰ।
ਠੀਕ ਹੈ ਚਾਚਾ ਜੀ।
ਕਿਵੇਂ ਦੰਦ ਕੱਢੀ ਜਾਂਦੇ ਆ।
ਹਮ, ਦੇਖੀ ਇੰਨੇ ਖੁਸ਼ ਆ, ਇਹਨਾਂ ਦੀਆਂ ਖੁਸ਼ੀਆਂ ਨਾ ਬਹੁਤਾ ਟਾਈਮ ਰਹਿਣ ਨਹੀਂ ਦਿੰਦੀ ਮੈਂ। ਐਂ ਕਰ, ਉਹਨੂੰ ਲਾ ਫੋਨ ਸੁਖਪਾਲ ਨੂੰ।
ਉਹ ਲਾਇਆ ਵਾ ਮਾਂ ਉਹਨੂੰ ਫੋਨ।
ਉਹ ਤੂੰ ਲਾ ਕੇ ਤਾਂ ਦੇ ਮੈਨੂੰ, ਮੈਂ ਗੱਲ ਕਰਨੀ ਆ। ਮੈਨੂੰ ਫੜਾ।
ਹੈਲੋ।
ਹੈਲੋ।
ਆਂਟੀ, ਆ ਗੱਲ ਕਰਿਓ ਮੰਮੀ ਨਾਲ।
ਸੁਖ ਸੁਖਪਾਲ, ਮੇਰੀ ਗੱਲ ਸੁਣ।
ਲਿਆ ਕਰਾ। ਹਾਂ ਦੱਸ।
ਕੱਚੀ ਬੀਹੀ ਦੇ ਮੋੜ ਤੇ ਨਾ ਤੂੰ ਮੈਨੂੰ ਮਿਲਣੀ ਚਾਹੀਦੀ ਐ ਅੱਧੇ ਘੰਟੇ ਬਾਅਦ।
ਨਹੀਂ, ਇਹੋ ਜਿਹੀ ਕੀ ਗੱਲ ਹੋ ਗਈ?
ਮੈਂ ਤੈਨੂੰ ਸਾਰਾ ਕੁਝ ਉੱਥੇ ਹੀ ਦੱਸੂ, ਬਸ ਫੋਨ ਕੱਟ ਤੇ ਉੱਥੇ ਆ ਜਾ ਛੇਤੀ।
ਠੀਕ ਆ, ਆਉਣੀ ਆ, ਆ ਜਾ ਫਿਰ, ਚੰਗਾ।
ਕਿਵੇਂ ਦੰਦ ਕੱਢੀ ਜਾਂਦੇ ਆ, ਇਸੇ ਦੀ ਵਿੱਚ ਮਲਾਈ ਵੀ ਆ ਇਹ।
ਤੂੰ ਫਿਕਰ ਨਾ ਕਰ, ਮੇਰੀ ਗੱਲ ਸੁਣ ਲੈ। ਮੈਂ ਤਾਂ ਇਹਨੂੰ ਹੁਣ ਨਰਕ ਦਿਖਾਉਣਾ ਚਾਹੁੰਦੀ ਆ। ਹੁਣ ਮੈਂ ਕੁਛ ਨਹੀਂ ਕਰਨਾ ਪੈਸਾ। ਇੱਕ ਗੱਲ ਹੋਰ ਕਹਾਂ, ਜੇ ਦਸ ਹਜ਼ਾਰ ਵੱਧ ਵੀ ਲੈ ਲੂਗੀ ਨਾ ਸੁਖਪਾਲ ਤਾਂ ਵੀ ਕੋਈ ਗੱਲ ਨਹੀਂ। ਐਂ ਕਰ,
ਹੁਣ ਕਿੱਥੇ ਬੁਲਾਇਆ ਉਹਨੂੰ?
ਕੱਚੀ ਬੀਹੀ ਦੇ ਮੋੜ ਤੇ।
ਹੁਣ ਚੱਲੀਏ ਮਾਂ ਆਪਾਂ?
ਕੋਈ ਨਾ, ਚੱਲਦੇ ਆਂ।
ਇਹ ਨਹੀਂ ਹਿਲਦਾ, ਇਹ ਤਾਂ ਇੱਥੇ ਹੀ ਬੈਠੂਗਾ। ਇਹਨੂੰ ਤਾਂ ਭਤੀਜੀ ਦਾ ਬੜਾ ਪਿਆਰ ਆਈ ਜਾਂਦਾ ਅੱਜ।
ਰਾਜਪਾਲ, ਮੈਂ ਨਾ ਇਸ ਕੁੜੀ ਨੂੰ ਹੁਣ ਨਰਕ ਦਿਖਾਉਣਾ ਚਾਹੁੰਦੀ ਆ, ਉਹ ਵੀ ਚੰਗੀ ਤਰ੍ਹਾਂ। ਐਂ ਕਰ, ਪੇਟੀ ਚੋਂ ਵੀਹ ਹਜ਼ਾਰ ਰੁਪਇਆ ਚੱਕ ਕੇ ਲਿਆ, ਚੱਲ ਸੁਖਪਾਲ ਕੋਲ ਚੱਲੀਏ। ਜੇ ਇਹਨੂੰ ਕੀੜਿਆਂ ਤੇ ਭੌਣ ਤੇ ਨਾ ਬਿਠਾਇਆ ਨਾ, ਇਹ ਵੀ ਕੀ ਜਾਣੂਗੀ।
ਸੁਖਪਾਲ, ਆ ਚੱਕ ਪੈਸੇ, ਇਸ ਕੁੜੀ ਦਾ ਫਾਹਾ ਨਾ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਵੱਢ ਦੇ।
ਨਹੀਂ, ਇਹ ਤਾਂ ਮੇਰੇ ਤੇ ਗੱਲ ਛੱਡ ਦੇ, ਮੈਨੂੰ ਵੀ ਸੁਖਪਾਲ ਕਹਿੰਦੇ ਨੇ। ਮੈਂ ਤਾਂ ਵੱਡੀਆਂ ਵੱਡੀਆਂ ਟਪਾਤੀਆਂ, ਇਹ ਤਾਂ ਕਿਹੜੇ ਬਾਗ ਦੀ ਮੂਲੀ ਐ, ਤੂੰ ਦੇਖੀ ਤਾਂ ਜਾਈ।
ਸੱਚ ਇੱਕ ਗੱਲ ਹੋਰ, ਇਸ ਕੁੜੀ ਵਾਸਤੇ ਘਰ ਵਧੀਆ ਨਹੀਂ, ਜਿੰਨਾ ਹੋ ਸਕੇ ਨਾ ਮਾੜਾ ਲੱਭਣਾ, ਜੋ ਕਿ ਇਹ ਪਲ ਪਲ ਨਾ ਬਦੀਨ ਹੋਵੇ।
ਆਂਟੀ, ਮੇਰੀ ਮਾਂ ਨਾ ਸਹੀ ਕਹਿੰਦੀ ਆ, ਮਨਿੰਦਰ ਨਰਕ ਭੋਗਣੀ ਚਾਹੀਦੀ ਆ, ਨਰਕ। ਤੇ ਨਾਲੇ ਰਹੀ ਗੱਲ ਉਹਦੀ ਜ਼ਮੀਨ ਮੈਂ ਵਾਹੁਣੀ ਆ, ਤੂੰ ਜਿਹੜਾ ਕੁਛ ਮੰਗੇਂਗੀ ਨਾ ਤੈਨੂੰ ਖੁਸ਼ ਕਰਕੇ ਤੋਰਾਂਗੇ ਅਸੀਂ, ਪਰ ਮੇਰੀ ਮਾਂ ਦੀ ਗੱਲ ਤੇ ਗੌਰ ਕਰੀ।
ਅੱਛਾ, ਇਹ ਗੱਲ ਐ, ਫਿਰ ਇਸ ਗੱਲ ਤੇ ਪੱਕਾ ਰਹੀ। ਨਾਲੇ ਨਰਕ ਕਿਹਾ, ਜਿਹੜਾ ਮੈਂ ਘਰ ਭਾਲਿਆ ਵੇ ਉਹ ਤਾਂ ਨਰਕ ਤੋਂ ਵੀ ਭੈੜਾ ਹੈ। ਦੇਖੀ ਤਾਂ ਜਾਈ ਕੀ ਬਣਦਾ, ਮੈਨੂੰ ਵੀ ਸੁਖਪਾਲ ਕਹਿੰਦੇ ਆ।
ਪੁੱਛ ਸਕਦਾ ਕਿੱਥੇ ਗਈ ਸੀ ਜੋੜੀ?
ਤੈਨੂੰ ਕੋਈ ਦੱਸਣਾ ਜ਼ਰੂਰੀ ਨਹੀਂ ਵੀ ਕਿੱਥੇ ਗਏ ਸੀ ਅਸੀਂ।
ਮੈਂ ਇਸ ਘਰ ਦਾ ਮਾਲਕ ਤੇ ਮੈਨੂੰ ਦੱਸਣਾ ਤੇਰਾ ਬਹੁਤ ਜ਼ਰੂਰੀ। ਜੇ ਮੈਨੂੰ ਕਿਸੇ ਗੱਲ ਦਾ ਪਤਾ ਨਾ ਨਾ ਇਹ ਵੀ ਕਿੱਥੇ ਗੱਲ
ਬਣਨ ਬਣਾਉਣ ਦੀ ਤਾਂ ਗੱਲ ਤੂੰ ਛੱਡ ਦੇ ਬਾਪੂ, ਜਿਹੜਾ ਕੁਝ ਤੈਥੋਂ ਨਹੀਂ ਨਾ ਬਣਿਆ ਉਹ ਮੈਂ ਬਣਾਉਂਗਾ।
ਕਾਕਾ, ਜਿਹੜੀਆਂ ਗੱਲਾਂ ਤੇ ਤੂੰ ਤੁਰਿਆ ਫਿਰਦਾ ਨਾ, ਦੇਖ ਲੈ ਪੈਡੇ ਬਹੁਤ ਔਖੇ ਨੇ ਉਹ।
ਚੱਲ ਮਾਂ ਚੱਲੀਏ।
ਚੱਲ ਪੁੱਤ, ਵੈਸੇ ਵੀ ਇੰਨਾ ਟਾਈਮ ਨਹੀਂ।
ਮੇਰੀ ਗੱਲ ਸੁਣ ਜਾ ਇੱਕ, ਤੈਨੂੰ ਮੈਂ ਦੱਸਾਂ, ਮੈਨੂੰ ਸਭ ਪਤਾ ਤੁਸੀਂ ਕਿੱਥੇ ਗਏ ਸੀ ਕਿੱਥੇ ਨਹੀਂ। ਤੁਸੀਂ ਪਟਵਾਰੀ ਕੋਲੇ ਗੇੜੇ ਮਾਰਦੇ ਫਿਰਦੇ ਹੋ ਨਾ ਜ਼ਮੀਨ ਪਿੱਛੇ।
ਲੈ ਦੱਸ, ਲੱਗ ਜੂ ਤੈਨੂੰ ਪਤਾ, ਇੰਨੀ ਕਾਹਦੀ ਕਾਹਲੀ ਐ ਵੀ ਅਸੀਂ ਕੀ ਕਰਦੇ ਫਿਰਦੇ ਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੂੰ ਜਿਹੜਾ ਕੁਝ ਕਰ ਰਹੀ ਹੈ ਨਾ ਚੰਗਾ ਨਹੀਂ ਕਰ ਰਹੀ। ਆਪ ਵੀ ਵਿਗੜੇਗੀ ਤੇ ਜਵਾਕ ਨੂੰ ਵੀ ਵਿਗਾੜੇਗੀ, ਠੀਕ ਹੈ ਨਾ? ਤੂੰ ਇਹ ਦੇਖੀ, ਇਹ ਤੇਰੀਆਂ ਕੁਰੀਤੀਆਂ ਤੈਨੂੰ ਕਿੰਨੀਆਂ ਮਹਿੰਗੀਆਂ ਪੈਣੀਆਂ ਨੇ।
ਕੋਈ ਗੱਲ ਨਹੀਂ, ਜੋ ਕੁਝ ਹੋਣਾ ਮੇਰੇ ਨਾਲ ਨਾ ਹੋਣਾ, ਤੂੰ ਟੈਨਸ਼ਨ ਨਾ ਲੈ, ਠੀਕ ਆ? ਤੁਸੀਂ ਆਪਦਾ ਮਸਤ ਰਹੋ ਦੋਹੇ ਚਾਚਾ ਭਤੀਜੀ, ਸੁਣ ਗਿਆ?
ਨਾਲੇ ਬਾਪੂ ਮੈਨੂੰ ਵੀ ਪਤਾ ਵੀ ਕੌਣ ਮੇਰਾ ਚੰਗਾ ਕਰਦਾ ਤੇ ਕੌਣ ਮੇਰਾ ਮਾੜਾ। ਚੱਲ ਮਾਂ।
ਹੂੰ।
ਇਹ ਤੂੰ ਚੰਗਾ ਨਹੀਂ ਕਰ ਰਹੀ ਜੱਸ, ਆਪ ਵੀ ਮਰੇਂਗੀ ਤੇ ਜਵਾਕ ਨੂੰ ਵੀ ਮਰਵਾਵੇਂਗੀ। ਤੇਰੀ ਇਹ ਜਿੱਦ ਤੈਨੂੰ ਲੈ ਕੇ ਬੈਠੂਗੀ।
ਕੀ ਹੋਇਆ ਚਾਚਾ, ਐਂ ਕਿਉਂ ਉਦਾਸ ਖੜਾ?
ਨਹੀਂ ਮਹਿੰਦਰ, ਕੋਈ ਗੱਲ ਨਹੀਂ ਪੁੱਤ।
ਫਿਰ ਵੀ ਚਾਚਾ ਜੀ ਦੱਸ ਦੋ ਮੈਨੂੰ ਕੀ ਗੱਲ ਹੋਈ ਆ, ਕੋਈ ਟੈਨਸ਼ਨ ਆ ਚਾਚਾ ਜੀ?
ਟੈਨਸ਼ਨ ਤਾਂ ਕੋਈ ਨਹੀਂ, ਪਰ ਮੈਨੂੰ ਇੱਕ ਗੱਲ ਤਾਂ ਹੈ, ਤੇਰੀ ਚਾਚੀ ਤੇ ਤੇਰਾ ਭਰਾ ਜੋ ਕਰ ਰਿਹਾ ਨਾ ਚੰਗਾ ਨਹੀਂ ਕਰ ਰਿਹਾ। ਮਨਿੰਦਰ, ਮੈਨੂੰ ਐ ਲੱਗਦਾ ਪੁੱਤ ਵੀ ਤੇਰੀ ਚਾਚੀ ਤੇ ਤੇਰਾ ਭਰਾ ਨਾ ਸ਼ਹਿਰ ਪਟਵਾਰੀ ਕੋਲ ਜਾ ਕੇ ਆਏ ਜ਼ਮੀਨ ਜਮਾਉਣ ਨੂੰ ਲੈ ਕੇ, ਪਰ ਤੂੰ ਬੇਫਿਕਰ ਰਹਿ, ਤੇਰਾ ਹਿੱਸਾ ਕਿਤੇ ਨਹੀਂ ਜਾਂਦਾ। ਲੱਗੀ ਸਮਝ? ਮੈਂ ਵੀ ਤੇਰਾ ਚਾਚਾ, ਰਾਜਪਾਲ ਜਿੱਥੇ ਮਰਜ਼ੀ ਭੱਜ ਲੈ, ਭੱਜਣ ਤਾਂ ਮੈਂ ਵੀ ਨਹੀਂ ਦਿੰਦਾ। ਮੈਨੂੰ ਵੀ ਕਿੱਕਰ ਸਿਉਂ ਕਹਿੰਦੇ ਆ, ਤੇ ਇਹਨੂੰ ਮੈਂ ਦਿਖਾਊਂਗਾ ਕਿ ਕਾਕਾ ਜੀ ਤੂੰ ਮੇਰਾ ਪੁੱਤ ਆ ਤੇ ਮੈਂ ਤੇਰਾ ਪਿਓ ਆ। ਬਸ ਹੁਣ ਤੂੰ ਦੇਖਦੀ ਜਾ ਇਹਨਾਂ ਦੇ ਨਾਲ ਬਣਦੀ ਕੀ ਹੈ।
ਮੈਨੂੰ ਲੱਗਦਾ ਨਾ ਅੰਦਰ ਬੈਠੇ ਹੋਣਗੇ। ਭੈਣੇ
ਕੰਮੋ,
ਲੈ,
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ, ਤੂੰ ਦੱਸ।
ਠੀਕ ਹੈ, ਵਧੀਆ।
ਨਾ ਬਿਨਾਂ ਦੱਸੇ ਆ ਕੇ ਕੋਈ ਫੋਨ ਫੋਨ ਵੀ ਨਹੀਂ ਕੀਤਾ।
ਲੈ, ਤੈਨੂੰ ਵੀ ਫੋਨ ਕਰਕੇ ਆਉਣਾ ਸੀ।
ਓਹੋ, ਮੈਂ ਕਿਹਾ ਕੱਲੀ ਆਈ ਆ, ਤੇਰੇ ਬਾਈ ਨੂੰ ਭੇਜਦਾ ਤੇ ਤੇਰਾ ਬਾਈ ਲੈ ਆਂਦਾ। ਬਹਿ ਜਾ।
ਨਹੀਂ ਨਹੀਂ, ਇਕੱਲੀ ਕਾਹਤੋਂ ਆਈ ਹੈਗੀ?
ਹੂੰ।
ਤੈਨੂੰ ਪਤਾ ਨਾ ਤੇਰੇ ਬਾਈ ਜੀ ਨੇ ਸ਼ਹਿਰ ਜਾਣਾ ਸੀਗਾ, ਫਿਰ ਉਹ ਕਹਿੰਦੇ ਚੱਲ ਜਾਂਦਾ ਜਾਂਦਾ ਮੈਂ ਵੀ ਤੈਨੂੰ ਉਤਾਰ ਜੂੰਗਾ।
ਅੱਛਾ। ਤੇ ਲੈ ਬਾਈ ਜੀ ਦੇਖਿਓ ਆਈ ਮੁੜ ਗਏ, ਤੇ ਘਰੇ ਨਹੀਂ ਆਉਣਾ ਸੀ ਉਹਨਾਂ ਨੇ?
ਓਹੋ, ਤੁਹਾਨੂੰ ਪਤਾ ਤਾਂ ਹੈਗਾ ਗਾ, ਉਹ ਥੋੜਾ ਕੰਮ ਸੀਗਾ ਕੋਈ, ਤੁਹਾਨੂੰ ਪਤਾ ਵਰਕਸ਼ਾਪ ਤੇ ਕੋਈ ਨਾ ਕੋਈ ਸਮਾਨ ਚਾਹੀਦਾ ਹੀ ਹੁੰਦਾ ਗਾ।
ਉਹ ਤਾਂ ਮੈਂ ਸਮਝਦੀ ਆ, ਕੰਮ ਤਾਂ ਹੁੰਦੇ ਹੀ ਰਹਿੰਦੇ ਆ। ਹੈ ਤੇ ਲੈ ਗੇੜਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਕੰਮ?
ਹਾਂਜੀ ਹਾਂਜੀ ਠੀਕ ਹੈ, ਤੁਸੀਂ ਦੱਸੋ ਜੀ ਕਿਵੇਂ ਆ?
ਹਾਂ ਠੀਕ ਹੈ ਪੁੱਤ, ਹੋਰ ਠੀਕ ਹੈ ਸਾਰਾ ਪਰਿਵਾਰ?
ਠੀਕ ਹੈ ਜੀ, ਵਧੀਆ। ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ।
ਤੇ ਕੱਲੀ ਆਈ ਹੈ ਤੂੰ?
ਬੈਠ ਜਾ ਮਾਸੀ। ਕੱਲੀ ਤਾਂ ਨਹੀਂ ਆਈ ਹੈਗੀ ਜੀ, ਉਹ ਅੱਗੇ ਲੰਘ ਗਏ ਨੇ ਸ਼ਹਿਰ ਨੂੰ, ਕਹਿੰਦੇ ਚੱਲ ਮੈਂ ਬਠਿੰਡੇ ਸਮਾਨ ਲੈ ਲੈਣਾ ਗਾ।
ਅੱਛਾ। ਅੱਛਾ, ਤੇ ਨਾਲ ਹੀ ਲਿਆਉਂਦੀ ਪੁੱਤ।
ਉਹ ਕਹਿੰਦੇ ਚੱਲ ਤੂੰ ਨਾ ਗੱਲਾਂ ਬਾਤਾਂ ਕਰ ਲਈ ਉਹਨਾਂ ਟਾਈਮ।
ਮੰਮੀ ਜੀ, ਬਾਈ ਕਿਹੜਾ ਵਿਹਲਾ ਸੀਗਾ, ਕੰਮ ਸੀਗਾ ਤਾਂ ਨਹੀਂ ਆਇਆ ਗਿਆ।
ਚੱਲ ਕੋਈ ਨੀ, ਜਦੋਂ ਉਹ ਇੱਥੇ ਤਾਰ ਗਿਆ ਮੁੰਡਾ ਤੇ ਫਿਰ ਘਰੇ ਆ ਜਾਂਦਾ, ਚਾਹ ਦੀ ਘੁੱਟ ਪੀ ਜਾਂਦਾ।
ਚਲੋ ਕੋਈ ਗੱਲ ਨਹੀਂ ਮਾਸੀ, ਤੁਹਾਨੂੰ ਸਪੈਸ਼ਲ ਮਿਲਾ ਦੂੰਗੀ, ਟੈਨਸ਼ਨ ਨਾ ਲਓ।
ਚੱਲ ਚੰਗਾ ਪੁੱਤ।
ਹੋਰ ਦੱਸੋ, ਸਿਹਤਾਂ ਠੀਕ ਰਹਿੰਦੀਆਂ ਨੇ?
ਹਾਂ ਠੀਕ ਹੈ ਪੁੱਤ, ਠੀਕ ਹੈ, ਵਧੀਆ।
ਚਲੋ
ਠੀਕ ਹੈ, ਮੰਮੀ ਨੂੰ ਕੀ ਹੋਇਆ, ਚੰਗੀ ਭਲੀ ਆ।
ਹੋ ਹਾਲ ਚਾਲ ਪੁੱਛਿਆ ਗਾ। ਅੱਜ ਕੱਲ੍ਹ ਠੰਡ 'ਚ ਤਾਂ ਵੈਸੇ ਹੀ ਬਜ਼ੁਰਗਾਂ ਦੇ ਹੱਡ ਗੋਡੇ ਦੁਖਣ ਲੱਗ ਜਾਂਦੇ ਨੇ।
ਹਮ, ਮੰਮੀ ਦਾ ਕੁਛ ਨਹੀਂ ਦੁਖਦਾ।
ਹੋਵੇ ਵੀ ਕਿਉਂ ਪੁੱਤ, ਸਾਰਾ ਬਾਹਰ ਅੰਦਰ ਦਾ ਕੰਮ ਮੇਰੇ ਸਿਰ ਤੇ ਹੈ, ਇਹਨੂੰ ਕੀ ਆਖਣਾ?
ਆਹੋ।
ਸਹੀ ਗੱਲ ਆ ਮਾਸੀ ਜੀ, ਇਹ ਤਾਂ ਗੱਲ ਹੈਗੀ ਹੈ, ਤੁਸੀਂ ਬਾਹਰ ਦਾ ਸੰਭਾਲ ਲੈਂਦੇ ਹੋ, ਹਰਪ੍ਰੀਤ ਘਰ ਦਾ ਸੰਭਾਲ ਲੈਂਦੀ ਹੈਗੀ।
ਓਹੋ ਭੈਣੇ, ਬੇਬੇ ਨੂੰ ਤਾਂ ਐਂ ਲੱਗਦਾ ਮੈਂ ਤਾਂ ਕੁਛ ਨਹੀਂ ਕਰਦੀ, ਮੈਂ ਤਾਂ ਵਿਹਲੀ ਰਹਿੰਦੀ ਆ।
ਤੇਰੀ ਭੈਣ ਆਈ ਨਾ ਕੋਈ ਹੋਰ ਚੱਜ ਦੀ ਗੱਲ ਤੂੰ ਕਰੀ ਐ? ਆਹੀ ਗੱਲਾਂ ਲੈ ਕੇ ਬਹਿ ਗਈ।
ਕੋਈ ਗੱਲ ਨਹੀਂ, ਕਰ ਲਾਂਗੇ ਅਸੀਂ ਗੱਲਾਂ ਆਪੇ ਆਪਦੀਆਂ।
ਚਲੋ ਕੋਈ ਨਾ, ਹੋਰ ਦੱਸੋ ਮਾਸੀ ਜੀ।
ਹਾਂ ਪੁੱਤ ਠੀਕ ਹੈ, ਵਧੀਆ। ਤੂੰ ਦੱਸ ਹੋਰ, ਤੇਰੀ ਸੱਸ ਠੀਕ ਹੈ?
ਚਲੋ ਵਧੀਆ। ਹਾਂਜੀ ਹਾਂਜੀ, ਸਾਰੇ ਠੀਕ ਸੀ, ਵਧੀਆ।
ਚਲੋ ਚੰਗੀ।
ਵਧੀਆ ਸੀਗੀ ਇਹਦੀ ਸੱਸ ਤਾਂ, ਤੁਹਾਡੇ ਵਰਗੀ ਤਾਂ ਹੈ ਨਹੀਂ, ਗੱਲ ਗੱਲ ਤੇ ਲੜਾਈ ਕਰਦੀ ਆ।
ਹਾਂ ਅਸੀਂ ਮਾੜੇ ਆ, ਕੋਈ ਨੀ, ਤੂੰ ਇਹਦੇ ਬਾਹਲਾ ਨਾ ਹੋਣਾ ਕਰ ਤੇ ਕੋਈ ਇਹਨੂੰ ਨ- ਪਾਣੀ ਧਾਣੀ ਦਾ ਪੁੱਛ ਲੈ ਵਿਚਾਰੀ ਨੂੰ, ਆਈ ਹੈ ਚੱਲ ਕੇ ਤੇਰੇ ਕੋਲੇ ਤੇਰੀ ਭੈਣ।
ਹਾਂਜੀ ਮੰਮੀ ਜੀ, ਮੇਰੀ ਭੈਣ ਨੂੰ ਮੈਂ ਹੀ ਚਾਹ ਪਾਣੀ ਪਿਆਣਾ। ਹੁਣ ਮੈਨੂੰ ਤਾਂ ਤੁਹਾਡੇ ਤੋਂ ਉਮੀਦ ਹੈ ਨਹੀਂ ਵੀ ਤੁਸੀਂ ਕੁਛ ਲਿਆ ਕੇ ਦਓਗੇ ਮੇਰੀ ਭੈਣ ਨੂੰ ਬਣਾ ਕੇ।
ਚਾਹ ਤਾਂ ਮੈਂ ਆਪੇ ਕਰਕੇ ਲਿਆ ਦੂੰ, ਕੋਈ ਹੋਰ ਵੀ ਪੁੱਛ ਲੈ ਇਹਨੂੰ।
ਕੋਈ ਨੀ।
ਚਲੋ ਕੋਈ ਨਾ ਮਾਸੀ ਜੀ, ਤੁਸੀਂ ਚਾਹ ਬਣਾ ਲਓ, ਟੈਨਸ਼ਨ ਨਾ ਲਓ।
ਮੈਂ ਲਿਆਉਣੀ ਆ ਪੁੱਤ ਬਣਾ ਕੇ, ਤੁਸੀਂ ਕਰੋ ਗੱਲਾਂ।
ਕਿਵੇਂ ਖੇਖਣ ਕਰਦੀ ਆ।
ਕੀ ਗੱਲ ਹੋ ਗਈ ਹਰਪ੍ਰੀਤ, ਲੜਾਈ ਹੋਈ ਹੈ ਮਾਸੀ ਨਾਲ ਤੇਰੀ?
ਮੇਰੀ ਤਾਂ ਲੜਾਈ ਹੁੰਦੀ ਰਹਿੰਦੀ ਆ, ਤੂੰ ਐਂ ਪੁੱਛ ਕਦੋਂ ਦੀ ਲੜਾਈ ਹੁੰਦੀ ਸਾਡੀ।
ਕਿਉਂ, ਲੜਾਈ ਕਾਹਤੋਂ ਹੁੰਦੀ ਹੈ ਤੁਹਾਡੀ?
ਯਾਰ ਬਸ ਉਹੀ ਗੱਲ, ਤੈਨੂੰ ਪਤਾ ਤਾਂ ਹੈ।
ਲੈ ਹਕੀ ਉਹੀ ਗੱਲ। ਮੇਰੀ ਗੱਲ ਸੁਣ ਹਰਪ੍ਰੀਤ, ਆਪਾਂ ਭੈਣਾਂ ਭੈਣਾਂ, ਠੀਕ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਗਾ ਕਿ ਤੂੰ ਘਰੇ ਕਲੇਸ਼ ਰੱਖੇ। ਮੈਂ ਮੰਨਦੀ ਆ ਤੇਰਾ ਗੁੱਸਾ ਗਾ, ਠੀਕ ਹੈ, ਇਹਨਾਂ ਨਾਲ, ਪਰ ਹੁਣ ਗੁੱਸਾ ਕਿਹੜੀ ਗੱਲ ਦਾ, ਇਹ ਤਾਂ ਕਿਸਮਤਾਂ ਦੇ ਸੌਦੇ ਹੁੰਦੇ ਨੇਗੇ।
ਕੰਮੋ ਮੈਂ ਤੇਰੀ ਗੱਲ ਸਮਝਦੀ ਆ, ਮੈਨੂੰ ਵੀ ਪਤਾ ਜਦੋਂ ਉਸ ਟਾਈਮ ਆਪਾਂ ਨੂੰ ਲੋੜ ਸੀ ਨਾ, ਇਹ ਆਪਣੇ ਨਾਲ ਨਹੀਂ ਖੜੇ, ਤੇ ਇਹੀ ਮੰਮੀ ਨੇ ਨਾ ਮੈਨੂੰ ਕਿੰਨਾ ਕੁਝ ਸੁਣਾਇਆ ਸੀ ਤੇਰੇ ਬਾਰੇ, ਅਸੀਂ ਨਹੀਂ ਕਹਿੰਦੇ ਬਗਾਨਾ ਖੂਨ ਸਾਂਭਦੇ।
ਓਹੋ ਭੈਣੇ, ਇਸ ਗੱਲ ਕਰਕੇ ਤੂੰ ਇੰਨਾ ਕਲੇਸ਼ ਰੱਖਦੀ ਆ? ਮੇਰੀ ਗੱਲ ਸੁਣ, ਮੇਰੀ ਜਗ੍ਹਾ ਤੇ ਜੇ ਲਾਡੀ ਹੁੰਦਾ, ਲਾਡੀ ਨੇ ਕੋਈ ਗਲਤੀ ਕੀਤੀ ਹੁੰਦੀ, ਤੁਸੀਂ ਮੇਰਾ ਰਿਸ਼ਤਾ ਕਰਾ ਦਿੰਦੇ? ਕਦੇ ਵੀ ਨਹੀਂ। ਤੁਸੀਂ ਕਹਿਣਾ ਸੀਗਾ ਮੈਂ ਆਪਦੀ ਭੈਣ ਕਿਉਂ ਲੈ ਕੇ ਆਵਾਂ। ਪਹਿਲੀ ਗੱਲ ਤਾਂ ਠੀਕ ਹੈ, ਜਿਹਦਾ ਉਹ ਬੱਚਾ ਸੀ ਉਹ ਹੀ ਨਹੀਂ ਮੇਰੇ ਨਾਲ ਖੜਿਆ। ਲਾਡੀ ਤਾਂ ਆਪਣੀ ਜਗ੍ਹਾ ਸਹੀ ਆ, ਬਗਾਨੀ ਔਲਾਦ ਨੂੰ ਕੋਈ ਨਹੀਂ ਸਾਂਭਦਾ। ਬਾਕੀ ਤਾਨੇ ਮਿਹਣੇ। ਇੱਕ ਗੱਲ ਹੋਰ, ਵੈਸੇ ਵਧੀਆ ਹੋਇਆ ਮੇਰਾ ਇੱਥੇ ਰਿਸ਼ਤਾ ਨਹੀਂ ਹੋਇਆਗਾ, ਜਿੱਥੇ ਮੈਂ ਹੋਣਾ ਮੈਂ ਕਿੰਨੀ ਸੌਖੀ ਹੈਗੀ। ਮੈਨੂੰ ਪੁੱਛ ਗੱਲ ਕਰਦੇ ਆ। ਨਾਲੇ ਮੰਮੀ ਜੀ ਦੇਖ ਲਾ, ਕਦੇ ਵੀ ਨਹੀਂ ਇਹ ਕਿਹਾ ਵੀ ਇਹਦੇ ਕੁੜੀ ਪਹਿਲਾਂ ਹੋਣ ਵਾਲੀ ਸੀਗੀ। ਦੇਖ ਲਾ, ਆਪਦੇ ਵੀ ਦੋਹਤੇ ਦੋਹਤੀਆਂ ਨਾਲੋਂ ਵੱਧ ਪਿਆਰ ਕਰਦੇ ਨੇ। ਹੁਣ ਵੀ ਕਹਿੰਦੇ ਕੰਮੋ ਤੂੰ ਕੱਲੀ ਚਲੀ ਜਾ, ਅਸੀਂ ਨਹੀਂ ਨਾਲ ਭੇਜਦੇ, ਕਹਿੰਦੇ ਠੰਡ ਲੱਗ ਜੂਗੀ। ਨਾਲੇ ਤੇਰਾ ਬਾਈ ਇੰਨਾ ਪਿਆਰ ਕਰਦਾ ਸਾਨੂੰ, ਠੀਕ ਆ ਨਾ, ਕਦੇ ਵੀ ਉਹਨੇ ਮਹਿਸੂਸ ਨਹੀਂ ਹੋਣ ਦਿੱਤਾ। ਮੈਨੂੰ ਹਮੇਸ਼ਾ ਇਹੀ ਗੱਲ ਕਹਿੰਦਾ, ਜੋ ਪਿੱਛੇ ਹੋ ਗਿਆ ਹੋ ਗਿਆ, ਹੁਣ ਭੁੱਲ ਜਾ ਸਾਰਾ ਕੁਛ।
ਕੰਮੋ ਮੈਂ ਤਾਂ ਇਹੀ ਅਰਦਾਸ ਕਰਦੀ ਆ ਵਾਹਿਗੁਰੂ ਅੱਗੇ, ਤੂੰ ਆਪਦੇ ਘਰੇ ਖੁਸ਼ ਰਵੇ, ਕਦੇ ਤੈਨੂੰ ਕੋਈ ਦੁੱਖ ਨਾ ਆਵੇ।
ਫੇਰ ਤੂੰ ਕਿਉਂ ਕਲੇਸ਼ ਪਾਉਣੀ ਆ ਵੀ ਮੇਰਾ ਰਿਸ਼ਤਾ ਨਹੀਂ ਲਿਆ? ਹੁਣ ਇਹ ਗੱਲ ਬਹੁਤ ਅੱਗੇ ਲੰਘ ਗਈ ਆ, ਤੂੰ ਲੜਾਈ ਨਾ ਕਰਿਆ ਕਰ ਐਵੇਂ।
ਮੈਂ ਤਾਂ ਲਾਡੀ ਨਾਲ।
ਲੈ ਪੁੱਤ ਚਾਹ ਪੀ।
ਬਣਾ ਲਈ ਮਾਸੀ ਜੀ ਚਾਹ?
ਹਾਂ।
ਤੁਸੀਂ ਨਹੀਂ ਲਿਆਏ ਮਾਸੀ ਚਾਹ ਆਪਦੀ?
ਨਾ, ਮੈਂ ਤਾਂ ਹੁਣੇ ਪੀ ਕੇ ਹਟੀ, ਥੋੜਾ ਟਾਈਮ ਹੀ ਹੋਇਆ।
ਆ ਲਓ ਮੰਮੀ, ਆਹੀ ਪੀ ਲਓ।
ਨਾ ਬਸ ਕੋਈ ਨਹੀਂ, ਤੂੰ ਪੀ ਲੈ।
ਨਾ।
ਪੁੱਤ, ਆਹੀ ਗੱਲ ਤਾਂ ਮੈਂ ਕਹਿੰਦੀ ਸੀ ਇਹਨੂੰ ਵੀ ਜਿਹੜੇ ਧੱਕੇ ਨਾਲ ਰਿਸ਼ਤੇ ਜੋੜਦੇ ਆ ਨਾ ਆਪਾਂ, ਉਹ ਸਿਰੇ ਨਹੀਂ ਲੱਗਦੇ ਹੁੰਦੇ ਧੀਏ। ਧੱਕਾ ਕਰਨ ਦਾ ਆਪਾਂ ਨੂੰ ਫਾਇਦਾ ਨਹੀਂ ਬੱਚਿਆਂ ਨਾਲ।
ਨਹੀਂ ਮਾਸੀ ਜੀ, ਜੋ ਕੀਤਾ ਨਾ ਪਰਮਾਤਮਾ ਨੇ ਬਹੁਤ ਚੰਗਾ ਕੀਤਾ। ਹੋ ਸਕਦਾ ਇੱਥੇ ਸਾਡੀ ਲੜਾਈ ਰਹਿੰਦੀ ਹਨਾ, ਵੀ ਲਾਡੀ ਵੀ ਨਾ ਮੈਨੂੰ ਐਕਸੈਪਟ ਕਰਦਾ, ਮੇਰੇ ਵੀ ਮਨ 'ਚ ਕਿਤੇ ਨਾ ਕਿਤੇ ਇਹੀ ਗੱਲ ਰਹਿਣੀ ਸੀ। ਫਿਰ ਸਾਡੀ ਲੜਾਈ ਦੇਖ ਕੇ ਤੂੰ ਸੌਖੀ ਰਹਿ ਜਾਂਦੀ, ਥੋ- ਤੇਰਾ ਵੀ ਆਪਦਾ ਮਨ ਦੁਖੀ ਹੋਣਾ ਸੀ।
ਨਹੀਂ ਕੰਮੋ।
ਹੁਣ ਉੱਥੇ ਦੇਖ ਨਾ ਕਿਸੇ ਦੀ ਹੈ ਨਾ ਖੈ, ਉਹਨਾਂ ਨੂੰ ਸਾਰਾ ਕੁਝ ਪਹਿਲਾਂ ਪਤਾ ਸੀ ਵੀ ਆਹ ਗੱਲ ਆ ਗਈ, ਉਹਨਾਂ ਨੇ ਮੈਨੂੰ ਐਕਸੈਪਟ ਕੀਤਾ ਨਾ, ਤੇ ਫਿਰ ਮੈਨੂੰ ਇੰਨੀ ਇੱਜ਼ਤ ਮਿਲ ਰਹੀ ਆ।
ਹੂੰ।
ਤੂੰ ਇੱਥੇ ਘਰੇ ਕਲੇਸ਼ ਪਾਉਣੀ ਹੈਗੀ।
ਫਿਰ
ਹਰਪ੍ਰੀਤ ਦੇਖ, ਕਹਿੰਦੇ ਹੁੰਦੇ ਆ ਇੱਕ ਮਾਂ ਆਪਾਂ ਛੱਡ ਕੇ ਆਉਂਦੇ ਆ ਤੇ ਦੂਜੀ ਮਾਂ ਆਪਾਂ ਨੂੰ ਮਸਾਂ ਮਿਲਦੀ ਆ। ਪਤਾ ਨਹੀਂ ਹੁੰਦਾ ਇੱਕ ਸਾਹ ਬੰਦੇ ਨੇ ਲੈਣਾ ਕਿ ਨਹੀਂ ਲੈਣਾ। ਐਵੇਂ ਨਾ ਕਲੇਸ਼ ਕਰਿਆ ਕਰ ਤੂੰ, ਸਕਾਂ ਦੀ ਉਹਨੂੰ ਪੜ੍ਹਨ ਦੇ, ਉਹ ਤਰੱਕੀ ਕਰੂਗਾ ਤੇ ਤੁਹਾਡਾ ਨਾਂ ਉੱਚਾ ਹੋਊਗਾ।
ਕੰਮੋ, ਮੈਂ ਤਾਂ ਆਹੀ ਗੱਲਾਂ ਕਰਕੇ ਨਾ ਲਾਡੀ ਨੂੰ ਪੜਨ ਨਹੀਂ ਦਿੰਦੀ ਸੀ। ਮੈਂ ਤਾਂ ਉਹਦੇ ਕਿਤਾਬਾਂ ਖੋਹ ਲੈਂਦੀ ਸੀ। ਮੈਨੂੰ ਇਹੀ ਸੀ ਜੇ ਉਹ ਪੜ੍ਹ ਲਿਖ ਕੇ ਕੁਝ ਬਣ ਗਿਆ, ਐਵੇਂ ਸਾਡੇ ਉੱਪਰ ਦੀ ਹੋ ਜਾਊਗਾ।
ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਜੇ ਲਾਡੀ ਤੇ ਮਾਸੀ ਮਨਾ ਨਾ ਕਰਦੇ ਨਾ, ਸ਼ਾਇਦ ਇੱਥੇ ਮੈਂ ਦੁਖੀ ਹੁੰਦੀ, ਮੈਂ ਸੌਖੀ ਨਹੀਂ ਸੀ ਹੋਣਾ। ਬਹੁਤ ਚੰਗਾ ਹੋਇਆ ਜੋ ਵੀ ਹੋਇਆ, ਰੱਬ ਚੰਗੇ ਲਈ ਕਰਦਾ। ਤੂੰ ਖੁਸ਼ ਰਿਹਾ ਕਰ ਹੁਣ, ਐਵੇਂ ਲੜਾਈ ਨਾ ਕਰਿਆ ਕਰ, ਉਹਨੂੰ ਪੜ੍ਹਨ ਦਿਆ ਕਰ। ਫੇਰ ਹੀ ਕੋਈ ਤੇਰੀ ਦਰਾਣੀ ਆਊਗੀ ਜਿਹੜੀ ਪੜ੍ਹੀ ਲਿਖੀ ਨੌਕਰੀ ਵਾਲੀ ਆਊਗੀ, ਫੇਰ ਹੀ ਤੁਹਾਡੇ ਘਰ ਦਾ ਭਵਿੱਖ ਬਦਲੂਗਾ।
ਹਾਂ ਕੰਮੋ, ਗੱਲ ਤਾਂ ਤੂੰ ਸਹੀ ਕਰਦੀ ਆਂ। ਹੁਣ ਮੈਂ ਉਹਨੂੰ ਕਦੇ ਨਹੀਂ ਰੋਕਦੀ ਪੜ੍ਹਾਈ ਕਰਨ ਤੋਂ, ਜਿਹੜਾ ਕੁਛ ਉਹਨੇ ਕਰਨਾ ਕਰੇ।
ਹਾਂਜੀ।
ਤੇ ਮੰਮੀ ਜੀ, ਤੁਹਾਡੇ ਨਾਲ ਵੀ ਨਹੀਂ ਮੈਂ ਹੁਣ ਲੜਦੀ, ਮੇਰੇ ਤੋਂ ਗਲਤੀ ਹੋ ਗਈ, ਸੌਰੀ।
ਚੱਲ ਪੁੱਤ ਕੋਈ ਨਹੀਂ, ਮੈਂ ਤਾਂ ਤੈਨੂੰ ਮਾਫ ਕਰਤਾ। ਬਾਕੀ ਮੇਰੇ ਮਨ 'ਚ ਤਾਂ ਇਹੋ ਜਿਹਾ ਕੁਛ ਹੈ ਹੀ ਨਹੀਂ। ਮੈਂ ਇਹਨੂੰ ਇਹੀ ਸਮਝਾਉਂਦੀ ਹੁੰਦੀ ਸੀ ਪੁੱਤ ਵੀ ਆਪਦੇ ਘਰੇ ਕਲੇਸ਼ ਨਾ ਪਾ ਤੂੰ ਵੀ।
ਇਹ
ਚੱਲ ਜਦੋਂ ਹੁਣ ਆਪਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਉਹੀ ਤੇਰੇ ਵਾਲੀ ਗੱਲ ਠੀਕ ਹੈ ਪੁੱਤ।
ਇਹ ਤਾਂ ਗੱਲ ਹੈਗੀ ਹੈ ਮਾਸੀ ਜੀ।
ਸਾਡੇ ਮਨ 'ਚ ਹਮੇਸ਼ਾ ਹੀ ਤੇਰੇ ਵਾਸਤੇ ਐਂ ਰਹਿੰਦਾ ਵੀ ਇਹ ਆਏਂ ਸੀ।
ਉਹ ਬਸ ਮੰਮੀ, ਉਹ ਪਤਾ ਕੀ ਹੈ ਮੰਮੀ ਜੀ, ਤੁਸੀਂ ਇੱਕੋ ਦਮ ਨਾ ਕਰਤੀ ਨਾ ਹਨਾ, ਨਾਲੇ ਮੈਨੂੰ ਕਿੰਨਾ ਕੁਛ ਬੋਲਿਆ ਸੀਗਾ, ਉਧਰੋਂ ਲਾਡੀ ਨੇ ਕਰਤੀ, ਤਾਂ ਮੈਨੂੰ ਗੁੱਸਾ ਸੀਗਾ।
ਚੱਲ ਕੋਈ ਨਹੀਂ ਪੁੱਤ, ਜੋ ਹੁੰਦਾ ਚੰਗੇ ਨੂੰ ਹੁੰਦਾ ਹੈਗਾ। ਤੇ ਚੱਲ ਹੁਣ ਅੱਗੇ ਵਾਸਤੇ ਆਪਦਾ ਦੇਖ ਕੇ ਚੱਲ ਆਪਦੇ ਪਰਿਵਾਰ 'ਚ, ਜਿਵੇਂ ਅਸੀਂ ਤੈਨੂੰ ਚਾਹੁੰਦੇ, ਦੇਖ ਸਾਡੇ ਮੁਤਾਬਕ ਚੱਲ।
ਬਾਕੀ
ਅਸੀਂ ਤਾਂ ਇਹਦੇ ਨਾਲ, ਮੈਂ ਤਾਂ ਕਦੇ ਫਰਕ ਨਹੀਂ ਰੱਖਿਆ। ਆ ਬੈਠੀ ਆ, ਕੋਈ ਚੀਜ਼ ਵਾਸਤੇ ਲਿਆਉਣੀ ਪੁੱਤ, ਮੈਂ ਆਪਦੇ ਹੱਥ ਨਾਲ ਲਿਆ ਦਿੰਨੀ ਆ ਇਹਨੂੰ। ਲੀੜਾ ਕੱਪੜਾ ਮੈਂ ਇਹਨੂੰ ਛੇਤੀ ਛੇਤੀ ਲਿਆ ਲਿਆ ਦਿੰਨੀ, ਆਏ ਨਹੀਂ ਹੈਗਾ ਵੀ ਕਦੇ ਸਾਲ ਪਾਤਾ ਜਾਂ ਦੋ।
ਨਾਲੇ ਜਿਹੜੇ ਹਰਪ੍ਰੀਤ ਜ਼ਬਰਦਸਤੀ ਦੇ ਰਿਸ਼ਤੇ ਹੁੰਦੇ ਨਾ, ਇਹ ਕਦੇ ਨਹੀਂ ਤੋੜ ਚੜ੍ਹਦੇ। ਜਿੰਨਾ ਮਰਜ਼ੀ ਇਹਨਾਂ ਨੂੰ ਪਿਆਰ ਨਾਲ ਨਿਭਾਉਣਾ ਸਿੱਖ ਲਓ, ਇਹਨਾਂ 'ਚ ਕਦੇ ਨਾ ਕਦੇ ਤਰੇੜ ਆ ਹੀ ਜਾਂਦੀ ਹੈ।
ਕੰਮੋ, ਤੇਰੀਆਂ ਗੱਲਾਂ ਮੈਨੂੰ ਸਾਰੀਆਂ ਸਮਝ ਆ ਗਈਆਂ, ਹੁਣ ਅੱਗੇ ਤੋਂ ਮੈਂ ਇਹੋ ਜਿਹਾ ਕੁਛ ਵੀ ਨਹੀਂ ਕਰਨਾ।
ਚੱਲ ਕੋਈ ਨਹੀਂ ਪੁੱਤ, ਕਈ ਵਾਰੀ ਨਾ ਉਹੋ ਜਿਹੀਆਂ ਗੱਲਾਂ ਵੱਡਿਆਂ ਦੇ ਸਮਝ 'ਚ ਨਹੀਂ ਆਉਂਦੀਆਂ, ਜਿਹੜੀਆਂ ਛੋਟਿਆਂ ਦੇ ਆ ਜਾਂਦੀਆਂ, ਤੇ ਛੋਟੀ ਦੀ ਮੱਤ ਦਿੱਤੀ ਅੱਜ ਤੇਰੇ ਕੰਮ ਆਊਗੀ ਵੱਡੀ ਦੇ। ਦੇਖ ਸਮਝਾਉਣਾ ਤੂੰ ਸੀ, ਉਹਨੇ ਤੈਨੂੰ ਸਮਝਾਇਆ। ਤੇ ਬਾਕੀ ਸਿਰੇ ਨਾਲੇ ਕਹਿੰਦੇ ਹੁੰਦੇ ਨਾ ਵੀ ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਤੀ।
ਹਾਂਜੀ।
ਹਾਂ, ਬਸ ਐਦੂ ਬਾਅਦ ਆ ਜਿਵੇਂ ਆਪਣਾ ਪਰਿਵਾਰ ਹੈਗਾ, ਐ ਖੁਸ਼ ਹੋ ਕੇ ਚੱਲੀ।
ਠੀਕ ਹੈ ਮੰਮੀ।
ਫੋਨ ਵੱਜੀ ਜਾਂਦਾ ਮਾਸੀ ਜੀ ਮੈਨੂੰ ਲੱਗਦਾ ਤੁਹਾਡਾ।
ਹਾਂ, ਕੋਈ ਨਹੀਂ ਪੁੱਤ, ਦੇਖਦੇ।
ਮੈਂ ਵੇਖ ਕੇ ਆਉਂਦੀ ਹਾਂ।
ਜਾਂ ਤੂੰ ਦੇਖ।
ਚਲੋ ਮਾਸੀ ਜੀ, ਜੇ ਕੋਈ ਗਲਤੀ ਹੋ ਜਾਂਦੀ ਹੈ ਨਾ, ਕੋਈ ਨਾ ਤੁਸੀਂ ਝਿੜਕਿਆ ਨਾ ਕਰੋ ਬਾਹਲਾ।
ਨਹੀਂ ਨਹੀਂ ਪੁੱਤ, ਅਸੀਂ ਤਾਂ ਇਸ ਗੱਲ ਨੂੰ ਕਦੇ ਦਿਲ ਤੇ ਮੈਂ ਤਾਂ ਲਾਇਆ ਹੀ ਨਹੀਂ। ਚੱਲ ਕੋਈ ਨਹੀਂ, ਜਿਹੋ ਜਿਹਾ ਇਹਦਾ ਸੁਭਾਅ ਇਹ ਵਰਤੀ ਜਾਂਦੀ ਸੀ, ਮੈਂ ਤਾਂ ਅਣਸੁਣੀ ਗੱਲ ਕਰਕੇ ਬਾਹਰ ਲੰਘ ਜਾਂਦੀ ਸੀ।
ਨਹੀਂ ਜੀ, ਇਹਦੇ ਵੀ ਵੱਸ ਦੀ ਗੱਲ ਨਹੀਂ। ਕਹਿੰਦੇ ਜਿਹੜਾ ਆਪਦਾ ਖੂਨ ਹੁੰਦਾ ਨਾ, ਉਹਦੇ ਪ੍ਰਤੀ ਤਾਂ ਹਰੇਕ ਬੰਦੇ 'ਚ ਦਇਆ ਹੁੰਦੀ ਹੈ ਵੀ।
ਮੈਂ ਮੰਨਦੀ ਹਾਂ ਪੁੱਤ ਤੇਰੀ ਗੱਲ ਨੂੰ, ਬਾਕੀ ਸਿਰੇ ਜੇ ਤੁਹਾਡਾ ਪਿਓ ਹੁੰਦਾ ਤਾਂ ਖੋਣੀ ਤੁਹਾਨੂੰ ਅੱਧੀ ਟੈਨਸ਼ਨ ਹੁੰਦੀ। ਹੁਣ ਇਹਨੂੰ ਐਂ ਟੈਨਸ਼ਨ ਸੀ ਇੱਕ ਤਾਂ ਆਹ ਜਦੋਂ ਕੰਮ ਜਿਹਾ ਹੋ ਗਿਆ, ਇਹਨੇ ਸੁਣ ਲਈ ਗੱਲਬਾਤ, ਫਿਰ ਉਹੇ ਜਿਹੀ ਇਹਦੇ ਮਨ ਨੂੰ ਐਂ ਲੱਗਿਆ ਵੀ ਚੱਲ ਮੇਰੀ ਭੈਣ ਨੂੰ ਇੱਥੇ ਲਿਆਵਾਂ, ਸਾਡੇ ਘਰੇ ਪੜਦਾ ਰਹਿ ਜੂ, ਵੀ ਕਿਤੇ ਹੋਰ ਨਾ ਕਿਸੇ ਸਰੀਕੇ ਕਬੀਲੇ 'ਚ ਪਤਾ ਲੱਗੇ।
ਨਾਲੇ ਮਾਸੀ ਜੀ, ਗਲਤੀਆਂ ਤੇ ਪੜਦੇ ਨਹੀਂ ਪੈਂਦੇ ਹੁੰਦੇ ਗੇ, ਇਹ ਤਾਂ ਜੱਗ ਜ਼ਾਹਰ ਹੋ ਹੀ ਜਾਂਦੀਆਂ ਨੇ।
ਨਹੀਂ ਪੈਂਦੇ ਪੁੱਤ, ਹਾਂ ਇਹ ਤਾਂ ਹੈ ਹੀ, ਨਹੀਂ ਪੈਂਦੇ।
ਚਲੋ ਠੀਕ ਹੈ ਮਾਸੀ, ਤੁਸੀਂ ਵੀ ਪੀ ਲਓ ਚਾਹ।
ਆ ਜਾ ਕੰਮੋ ਅੰਦਰ।
ਠੀਕ ਨਹੀਂ ਕੋਈ, ਉੱਥੇ ਆ ਜਾਂਦੇ, ਹਾਂ ਅੰਦਰ ਆ ਜਾਓ।
ਆ ਜਾਓ।
ਚਲੋ ਫਿਰ ਅੰਦਰ ਬਹਿ ਕੇ ਪੀ ਲਓ।
ਹੋਰ।
ਇਹਨੂੰ ਪਤਾ ਨਹੀਂ ਕੀ ਹੋ ਗਿਆ, ਇਹ ਉਰਾਂ ਪਰਾਂ ਹੁੰਦਾ ਹੀ ਨਹੀਂ। ਉਹ ਮੁੰਡਾ ਜਿਹਾ ਪਤਾ ਨਹੀਂ ਕਿੱਥੇ ਹੈਗਾ। ਮਨਿੰਦਰੇ, ਇਹਨੂੰ ਕੀ ਹੋ ਗਿਆ? ਆਏ ਓਏ ਰੱਬਾ।
ਕੀ ਹੋ ਗਿਆ ਇਹਨੂੰ?
ਬੇ ਆ ਨਹੀਂ ਚੱਲਦਾ, ਦੇਖੀ ਮਾੜਾ ਜਿਹਾ।
ਇਹ ਮੈਂ ਆ ਕੇ ਦੇਖਦਾ, ਮੈਨੂੰ ਨਾ ਪੈਸੇ ਦੇ ਥੋੜੇ ਜਿਹੇ।
ਪੈਸੇ ਦੇ? ਤੇਰਾ ਨਿੱਤ ਦਿਨ ਦਾ ਹੀ ਕੰਮ ਹੋ ਗਿਆ, ਰੋਜ਼ ਹੀ ਕਹਿੰਦੇ ਨਾ ਪੈਸੇ ਦੇ ਪੈਸੇ ਦੇ, ਕਿੱਥੋਂ ਲਿਆਵਾਂ, ਝਾੜਾਂ ਨੂੰ ਲੱਗਦੇ ਨੇ ਗਾਂ।
ਤੈਨੂੰ ਸਵਾਲ ਜਵਾਬ ਕਰਨ ਨੂੰ ਨਹੀਂ ਕਿਹਾ, ਮੈਨੂੰ ਪੈਸੇ ਦੇ ਦੇ।
ਹੈ ਨਹੀਂ ਭਾਈ ਪੈਸੇ ਤਾਂ, ਮੈਂ ਤੇਰੇ ਪਿਓ ਤੋਂ ਰੋਜ਼ ਗਾਲਾਂ ਖਾਨੀ ਆ।
ਕਿਉਂ? ਪਿਓ ਤੋਂ ਗਾਲਾਂ ਖਾਣ ਵਾਲੀ ਤਾਂ ਇਹਦੇ 'ਚ ਗੱਲ ਹੀ ਨਹੀਂ। ਮੈਂ ਤੇਰੇ ਤੋਂ ਪੈਸੇ ਮੰਗਿਆ, ਸਿੱਧੀ ਮੱਤ ਨਾਲ ਮੈਨੂੰ ਪੈਸੇ ਫੜਾ ਦਸ ਹਜ਼ਾਰ।
ਕਿਉਂ ਜਦੋਂ ਪੈਸੇ ਚੱਕ ਕੇ ਦਿੰਨੀ ਆ ਤਾਂ ਮੈਨੂੰ ਪੁੱਛਦਾ ਨਹੀਂ? ਗਾਲਾਂ ਖਾਣ ਵਾਲੀ ਅੱਗੇ ਕੋਈ ਗੱਲ ਹੀ ਹੈ ਨਹੀਂ। ਹੈ ਨਹੀਂ ਮੇਰੇ ਕੋਲ ਪੈਸੇ।
ਮੇਰੀ ਗੱਲ ਸੁਣ, ਦਸ ਹਜ਼ਾਰ ਨਹੀਂ ਹੈਗਾ, ਪੰਜ ਦੇ ਦੇ ਚੱਲ।
ਹੈ ਨਹੀਂ ਮੇਰੇ ਕੋਲ, ਮੈਨੂੰ ਕੰਮ ਕਰਨ ਦੇ। ਲੱਗਿਆ ਪਿਆ ਹੈਗਾ। ਚੱਲ ਪਾ। ਹਾਂ,
ਆਹ ਆਹ ਦੇ ਦੇ ਜੇ ਨਹੀਂ ਪੈਸੇ।
ਮੇਰੀ ਮਾਂ ਦੀ ਨਿਸ਼ਾਨੀ ਨੇ ਇਹ, ਇੱਕੋ ਇੱਕ ਨਿਸ਼ਾਨੀ ਰਹਿ ਗਈ ਮੇਰੀ ਮਾਂ ਦੀ। ਲੱਗਿਆ ਇਹ ਦੇ ਦੇ।
ਜਦੋਂ ਤੇਰੀ ਮਾਂ ਹੀ ਨਹੀਂ ਰਹੀ, ਨਿਸ਼ਾਨੀਆਂ ਕੀ ਕਰਨੀਆਂ ਫਿਰ ਤੂੰ?
ਮੈਂ ਅੜ ਦੇ
ਪਰ
ਕੀ ਕਰੀ ਇਹਨਾਂ ਤੂੰ ਪਾਸੇ ਹੋ।
ਤੂੰ ਮੇਰੀ ਗੱਲ ਸੁਣ ਲੈ, ਸਾਡੀ ਮਾਂ ਪੁੱਤਾਂ ਦੀ ਗੱਲ 'ਚ ਨਾ ਆ, ਪਰੇ ਦਫਾ ਹੋ ਜਾ ਤੂੰ।
ਵੀਰੇ ਕਮਾਲ ਕਰ ਨਾ, ਉਹਦੀ ਮਾਂ ਨਾਲ ਐ ਕੌਣ ਕਰਦਾ ਹੁੰਦਾ?
ਤੈਨੂੰ ਕਿਹਾ ਨਾ ਸਾਡੀ ਗੱਲ 'ਚ ਨਾ।
ਕਿਉਂ ਨਾ ਆਵਾਂ ਤੁਹਾਡੀ ਗੱਲ 'ਚ? ਤੂੰ ਅੰਦਰ ਚੱਲ ਚਾਚੀ।
ਕੋਈ ਨਾ, ਦੇਖੂੰ ਤੈਨੂੰ ਤਾਂ ਮੈਂ ਤੇਰੇ ਨਾਲ ਕਰੂੰ ਆ ਕੇ ਹਿਸਾਬ ਕਿਤਾਬ, ਤੇ ਤੂੰ
ਵਗ ਜਾ, ਵਗ ਜਾ ਇੱਥੋਂ।
ਰਲ ਜਾ, ਰਲ ਜਾ ਇਹਦੇ ਨਾਲ ਰਲ ਜਾ। ਹੁਣ ਤੂੰ ਤੂੰ ਹੀ ਕਰਾਉਂਦੀ ਸੀ ਇਹੋ ਜਿਹਾ ਕੁਛ ਪਹਿਲਾਂ, ਕੀ ਕੁਛ ਨਹੀਂ ਕਰਵਾਇਆ ਤੂੰ ਇਹਦੇ ਨਾਲ ਮੈਥੋਂ। ਹੁਣ ਤੈਨੂੰ ਬਾਹਲਾ ਪਿਆਰ ਆਉਣ ਲੱਗ ਗਿਆ ਹਨਾ।
ਵੇ ਤੂੰ ਤੁਰ ਜਾ ਇੱਥੋਂ, ਮੈਨੂੰ ਪਤਾ ਲੱਗ ਗਿਆ ਸਭ।
ਇਹਦੇ ਨਾਲ ਤਾਂ ਜਿਹੜੀ ਹੋਣੀ ਆ ਹੋਣੀ ਆ, ਤੇਰੇ ਨਾਲ ਦੇਖੀ ਹੁਣ ਮੈਂ ਕੀ ਕਰਦਾ।
ਮੈਂ ਵੇਖ ਲੈ ਵੀਰੇ ਆਪਦਾ ਹਾਲ ਕੀ ਬਣਾ ਰੱਖਿਆ ਆ, ਕੋਈ ਤੇਰੀ ਉਮਰ ਆ ਹੈ ਤੂੰ ਇੰਨੇ ਨਸ਼ੇ ਪੱਤਿਆਂ 'ਚ ਪੈ ਗਿਆ।
ਤੂੰ ਮੇਰੇ ਹਾਲ ਤੋਂ ਕੀ ਲੈਣਾ ਹੈ?
ਐਂ ਕਰ ਫਿਰ, ਹੁਣ ਤੂੰ ਕਰਕੇ ਦੇਖ, ਇਹਦੇ ਮੂਹਰੇ ਮੈਂ ਖੜੀ ਆ। ਸੁਣ ਗਿਆ?
ਨਸ਼ੇੜੀ ਨਾ ਹੋਵੇ ਕਿਸੇ ਥਾਂ ਦਾ। ਮੈਨੂੰ ਤਾਂ ਸੁਰਤੇ ਅੱਜ ਆਈ ਆ ਵੀ ਤੂੰ ਮੇਰਾ ਖੂਨ ਹੋ ਹੀ ਨਹੀਂ ਸਕਦਾ।
ਦੇਖੋ ਇੱਕ ਵਾਰੀ ਜਾਨਾ,
ਜਿਹਨੂੰ ਮੈਂ ਬਗਾਨਾ ਸਮਝਦੀ ਸੀ ਨਾ, ਇਹੀ ਮੇਰੀ ਆਪਦੀ ਨਿਕਲੀ ਆ।
ਮੇਰੇ ਪੈਸਿਆਂ ਦਾ ਹੱਲ ਨਾ ਹੋਇਆ ਨਾ, ਕਰੂੰ ਹਿਸਾਬ ਕਿਤਾਬ ਤੇਰੇ ਨਾਲ ਆ ਕੇ ਮੈਂ।
ਵੀਰੇ, ਮੇਰੀ ਗੱਲ ਸੁਣ, ਕਿਉਂ ਤੂੰ ਘਰ ਬਾਰ ਤਾਂ ਸੋਚ, ਅਸੀਂ ਤੇਰੇ ਬਿਨਾਂ ਕੀ ਕਰਾਂਗੇ ਜੇ ਤੈਨੂੰ ਕੁਝ ਹੋ ਗਿਆ?
ਲੈ ਤੂੰ ਦੇ ਦੇ ਦਸ ਹਜ਼ਾਰ ਰੁਪਇਆ।
ਇਹਨੂੰ ਕਿੰਨੇ ਵਾਰੀ ਕਿਹਾ ਸੀ ਵੀ ਪਰਾਂ ਰਿਹਾ ਕਰ ਇਹੋ ਜਿਹੇ ਦੋਸਤਾਂ ਤੋਂ, ਇਹ ਕਿੱਥੋਂ ਦਊਗੀ ਤੈਨੂੰ ਕੁੜੀ?
ਅੱਛਾ, ਹੁਣ ਤੈਨੂੰ ਕੁੜੀ ਯਾਦ ਆ ਗਈ ਹੈ? ਉਦੋਂ ਤੂੰ ਹੀ ਕਹਿੰਦੀ ਸੀ ਇਹਦਾ ਫਾਹਾ ਵੱਢਣਾ।
ਵੇ ਮੇਰੇ ਤਾਂ ਅੱਖਾਂ ਤੇ ਪਰਦਾ ਪਿਆ ਹੋਇਆ ਸੀਗਾ ਜਿਹੜਾ ਮੈਨੂੰ ਦਿਖਿਆ ਨਹੀਂ ਵੀ ਤੂੰ ਕਿੰਨਾ ਕਮੀਨਾ ਹੈ ਤੇ ਇਹ ਕਿੰਨੀ ਸਿਆਣੀ ਹੈ।
ਮਾਂ, ਤੂੰ ਕੀਤਾ ਕਮੀਨਾ ਮੈਨੂੰ, ਪੈਸਿਆਂ ਦਾ ਲਾਲਚ ਦੇ ਦੇ। ਤੂੰ ਹੀ ਕਹਿੰਦੀ ਸੀ ਵੇਚ ਇਹਨੂੰ ਪਰੇ, ਮੇਰੀ ਕਿਹੜੀ ਰਾਇ ਸੀਗੀ ਅੱਜ? ਵਾਹ ਮਾਂ ਵਾਹ,
ਠੀਕ ਹੈ ਪੁੱਤ, ਮੈਥੋਂ ਗਲਤੀ ਹੋਈ ਆ, ਪਰ ਮੈਂ ਤੈਨੂੰ ਭੇਜਿਆ ਤਾਂ ਨਹੀਂ। ਰੱਬ ਨੇ ਸਮਾਂ ਰਹਿੰਦੀ ਮੇਰੀਆਂ ਅੱਖਾਂ ਖੋਲਤੀਆਂ, ਮੈਨੂੰ ਮਾਫ ਕਰ ਦੇ ਪੁੱਤ,
ਕੋਈ ਗੱਲ ਨਹੀਂ ਚਾਚੀ, ਮੈਂ ਤੈਨੂੰ ਹਮੇਸ਼ਾ ਆਪਦੀ ਮਾਂ ਸਮਝਿਆ, ਮੈਂ ਤਾਂ ਕਦੇ ਤੈਨੂੰ ਬੇਗਾਨੀ ਸਮਝਿਆ ਹੀ ਨਹੀਂ, ਪਰ ਤੂੰ ਹੀ ਮੇਰੇ ਨਾਲ ਵਿਤਕਰਾ ਕਰਦੀ ਰਹੀ ਹਮੇਸ਼ਾ।
ਮੈਨੂੰ ਮਾਫ ਕਰ ਦੇ ਮੇਰੇ ਪੁੱਤ।
ਕਰਦੇ ਮਾਫ ਅੱਜ ਇਹਨਾਂ ਨੂੰ ਪਿਆਰ ਯਾਦ ਆ ਗਿਆ।
ਦੇਖੀ ਤਾਂ ਸਹੀ, ਇਹਦਾ ਕੁਛ ਨਹੀਂ ਬਣ ਸਕਦਾ।
ਕੋਈ ਗੱਲ ਨਹੀਂ ਚਾਚੀ,
ਮੇਰੇ ਪੈਰੋਂ ਇਹ ਖਰਾਬ ਹੋਇਆ ਸੀ। ਸਹੀ ਕਿਹਾ ਉਹਨੇ, ਜੇ ਮੈਂ ਇਹਨੂੰ ਢਿੱਲ ਦਿੱਤੀ ਹੋਈ ਸੀ ਤੇ ਤੈਨੂੰ ਮੈਂ ਹਰ ਟਾਈਮ ਕੋਸਦੀ ਰਹਿੰਦੀ ਸੀ।
ਕੋਈ ਗੱਲ ਨਹੀਂ ਚਾਚੀ, ਹੌਲੀ ਹੌਲੀ ਆਪਾਂ ਰਲ ਕੇ ਨਾ ਵੀਰੇ ਨੂੰ ਆਹ ਦਲਦਲ ਚੋਂ ਜ਼ਰੂਰ ਕੱਢ ਲਾਂਗੇ। ਤੂੰ ਫਿਕਰ ਨਾ ਕਰ, ਮੈਂ ਆਪਦੇ ਭਰਾ ਨੂੰ ਨਾ ਪਹਿਲਾਂ ਵਾਂਗੂ ਕਰ ਦੂੰਗੀ।